ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਲੁਧਿਆਣਾ ਟਾਈਮਜ਼ ਵੇਖ ਰਹੇ ਹੋ। ਪੰਜਾਬ ਦੇ ਵਿੱਚ ਚਾਰ ਵਿਧਾਨ ਸਭਾ ਹਲਕਿਆਂ ਤੇ ਜ਼ਿਮਨੀ ਚੋਣਾਂ ਨੂੰ ਲੈ ਕੇ 20 ਤਾਰੀਖ ਨੂੰ VOTING ਹੋਈ। ਕਈ ਸਿਆਸੀ ਧੁਰੰਦਰ ਚੋਣ ਮੈਦਾਨ ਦੇ ਵਿੱਚ ਨੇ ਔਰ ਉਹਨਾਂ ਦੀ ਕਿਸਮਤ ਹੁਣ EVM ਦੇ ਵਿੱਚ ਕੈਦ ਹੋ ਚੁੱਕੀ ਹੈ। 23 ਤਾਰੀਖ ਨੂੰ ਨਤੀਜੇ ਆਉਣੇ ਨੇ। ਵੱਖ-ਵੱਖ ਪਲੇਟਫਾਰਮਸ ਦੇ ਉੱਪਰ ਜਿੱਥੇ ਐਗਜ਼ਿਟ ਪੋਲ ਸਾਂਝੇ ਕੀਤੇ ਜਾ ਰਹੇ ਨੇ ਔਰ ਆਪੋ ਆਪਣੇ ਤਰੀਕੇ ਦਾ ਐਨਾਲਿਸਿਸ ਜਿਹੜਾ ਸਾਹਮਣੇ ਆ ਰਿਹਾ। ਸੋ ਅੱਜ ਅਸੀਂ ਵਿਸ਼ੇਸ਼ ਤੌਰ ਤੇ ਚਰਚਾ ਕਰਾਂਗੇ ਜ਼ਿਮਨੀ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ। ਸੋ ਸਾਡੇ ਨਾਲ ਸਟੂਡੀਓ ਦੇ ਵਿੱਚ ਅੱਜ ਮੌਜੂਦ ਨੇ ਰਾਜਨੀਤਿਕ ਮਾਮਲਿਆਂ ਦੇ ਮਾਹਰ ਪ੍ਰੋਫੈਸਰ PS Bhogal ਔਰ ਉਹਨਾਂ ਦੇ ਨਾਲ ਸੀਨੀਅਰ ਜਰਨਲਿਸਟ ਦਰਸ਼ਨ ਸਿੰਘ ਜੀ ਮੱਕੜ, ਜਿਨ੍ਹਾਂ ਨੇ ਪਿਛਲੇ ਕਾਫੀ ਸਮੇਂ ਤੋਂ ਜਿੱਥੇ ਉਹਨਾਂ ਨੂੰ ਰਾਜਨੀਤੀ ਦਾ ਤਜਰਬਾ, ਉਸ ਦੇ ਨਾਲ ਨਾਲ ਇਹਨਾਂ ਰਾਜਨੀਤਿਕ ਖਬਰਾਂ ਦੇ ਉੱਪਰ ਵੀ ਉਹਨਾਂ ਦੀ ਅੱਛੀ ਪਕੜ ਹੈ। ਸੋ ਮੈਂ ਸਵਾਗਤ ਕਰਦਾ PS Bhogal ਸਾਹਿਬ ਔਰ ਦਰਸ਼ਨ ਸਿੰਘ ਜੀ ਮੱਕੜ ਹੋਰਾਂ ਦਾ। ਭੋਗਲ ਸਾਹਿਬ, ਸਭ ਤੋਂ ਪਹਿਲਾਂ ਮੇਰਾ ਸਵਾਲ ਤੁਹਾਨੂੰ ਹੈ ਕਿ ਜਿਹੜਾ ਚਾਰ ਹਲਕਿਆਂ ਦੇ ਵਿੱਚ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਬੇਸ਼ੱਕ ਅਕਾਲੀ ਦਲ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਚੋਣ ਨਹੀਂ ਲੜ ਰਿਹਾ, ਤੁਸੀਂ ਕਿਵੇਂ ਵੇਖਦੇ ਹੋ ਇਸ ਸਾਰੇ ਦ੍ਰਿਸ਼ ਨੂੰ?
ਦੇਖੋ, ਜ਼ਿਮਨੀ ਚੋਣਾਂ ਨੂੰ ਜ਼ਿਮਨੀ ਚੋਣਾਂ ਦੇ ਹੀ ਪਰਸਪੈਕਟਿਵ ਤੋਂ ਦੇਖਣਾ ਹੁੰਦਾ ਹਮੇਸ਼ਾ, ਕਿਉਂਕਿ ਇੱਕ ਤਾਂ ਇਹ ਕਿ ਬਾਈ ਇਲੈਕਸ਼ਨ ਦੇ ਵਿੱਚ ਕੋਈ ਮੇਜਰ ਇਸ਼ੂ, ਬਹੁਤ ਰੇਅਰ ਹੈ ਕਿ ਕੋਈ ਮੇਜਰ ਇਸ਼ੂ ਹੋਵੇ।
ਜੀ। ਜੀ।
ਜਨਰਲੀ ਉਹ ਇੱਕ ਫਿਲਿੰਗ ਦੀ ਵੈਕੈਂਸੀ ਹੁੰਦਾ, ਫਿਲ ਇਨ ਦਾ ਬਲੈਂਕਸ, ਜਿਹੜੀਆਂ ਚੱਲਦੇ ਟਰਮ ਦੇ ਦੌਰਾਨ ਕੋਈ ਮੈਂਬਰਸ ਜਿਹੜੇ ਹੈ ਉਹ ਜਦ ਖਾਲੀ ਹੋ ਜਾਂਦੀ ਸੀਟ ਤੇ ਹੁੰਦਾ। ਤੇ ਇਸ ਲਈ ਉਹਦੇ 'ਚ ਤਿੰਨ ਚਾਰ ਗੱਲਾਂ ਜਿਹੜੀਆਂ ਜ਼ਿਆਦਾ ਰੋਲ ਪਲੇ ਕਰਦੀਆਂ। ਇੱਕ ਤਾਂ ਇਹ ਕਿ ਰੂਲਿੰਗ ਪਾਰਟੀ ਜਿਹੜੀ ਹੁੰਦੀ ਹੈ, ਉਹਨੂੰ ਹਮੇਸ਼ਾ ਹੀ ਐਡਵਾਂਟੇਜ ਹੁੰਦਾ, ਖਾਸ ਤੌਰ ਤੇ ਜਦੋਂ ਮੇਨ ਇਲੈਕਸ਼ਨ ਨੂੰ ਸਮਾਂ ਹਜੇ ਕਾਫੀ ਪਿਆ ਹੋਵੇ, 2-2.5 ਸਾਲ ਦਾ, ਤਾਂ ਰੂਲਿੰਗ ਪਾਰਟੀ, ਅਨਲੈਸ ਕਿ ਰੂਲਿੰਗ ਪਾਰਟੀ ਬਹੁਤ ਜ਼ਿਆਦਾ ਅਨਪਪੂਲਰ ਹੋ ਚੁੱਕੀ ਹੋਵੇ, ਉਹਨਾਂ ਨੂੰ ਬਹੁਤ ਐਡਵਾਂਟੇਜ ਹੁੰਦਾ ਇਸ ਚੀਜ਼ ਦਾ ਕਿ ਉਹ ਸੱਤਾ 'ਚ ਨੇ।
ਜੀ ਜੀ ਜੀ।
ਦੂਸਰਾ ਇਹ ਹੈ ਕਿ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਹੈ, ਉਹਨਾਂ ਦਾ ਆਪਣਾ ਇੱਕ ਪਰਸਪੈਕਟਿਵ ਹੁੰਦਾ ਕਿ ਕਿਸੇ ਤਰੀਕੇ ਨਾਲ ਰੂਲਿੰਗ ਪਾਰਟੀ ਦਾ ਜਿਹੜਾ ਅਕਸ ਹੈ ਉਹ ਵਿਗਾੜਿਆ ਜਾਵੇ, ਉਹਨਾਂ ਕੋਲੋਂ ਕੋਈ ਸੀਟਾਂ ਖੋਹੀਆਂ ਜਾਣ, ਤਾਂ ਕਿ ਇੱਕ ਇਸ ਤਰ੍ਹਾਂ ਦਾ ਇੰਪ੍ਰੈਸ਼ਨ ਦਿੱਤਾ ਜਾਵੇ ਕਿ ਇਹ ਪਪੂਲਰ ਨਹੀਂ ਹੈਗੇ, ਇਹਨਾਂ ਨੂੰ ਲੋਕਾਂ ਦਾ ਸਮਰਥਨ ਘਟਦਾ ਜਾ ਰਿਹਾ ਹੈ।
ਜੀ।
ਸੋ ਇਹੀ ਫੈਕਟਰਸ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ, along with certain other equations, ਤਕਰੀਬਨ ਤਕਰੀਬਨ ਇਹੀ ਰੋਲ ਪਲੇ ਕਰ ਰਹੇ ਆ।
ਜੀ
ਇਹਨਾਂ ਬਾਈ ਇਲੈਕਸ਼ਨਸ ਦੇ ਵਿੱਚ ਵੀ ਜਿਹੜਾ ਹੈ ਮੈਂ ਕੋਈ ਇਸ਼ੂ ਬੇਸਡ ਕਿਸੇ ਕਿਸਮ ਦੀ ਕੋਈ ਇਲੈਕਸ਼ਨੀਅਰਿੰਗ ਦੇ ਦੌਰਾਨ ਨਹੀਂ ਸੁਣੀ।
ਜੀ
ਉਹੀ ਪੁਰਾਣੇ ਗੱਲਾਂ, ਮੁੱਖ ਮੰਤਰੀ ਦਾ ਅੰਦਾਜ਼ ਆਪਣਾ, ਆਪੋਜੀਸ਼ਨ ਦੇ ਜਿਹੜੇ ਲੀਡਰਸ ਹੈ ਉਹ ਆਪਣੇ ਤਰੀਕੇ ਨਾਲ ਜਿਹੜੇ ਹੈ ਆਪਣੇ ਇੰਡੀਵਿਜੂਅਲ ਜਿਹੜੇ ਫੈਕਟਰਸ ਹੈ ਉਹਨਾਂ ਨੂੰ, ਖਾਸ ਤੌਰ ਤੇ ਕਾਂਗਰਸ ਵੱਲੀ ਜਿਹੜੀ ਇਲੈਕਸ਼ਨੀਅਰਿੰਗ ਹੋਈ, ਸਾਰੀ ਕੈਂਪੇਨਿੰਗ ਹੋਈ, ਉਹਦੇ 'ਚ ਜਿਹੜੇ ਸਥਾਨਕ ਕੈਂਡੀਡੇਟਸ ਹੈ ਉਹ ਆਪਣੇ ਆਪਣੇ ਤਰਜ਼ ਨਾਲ ਹੀ ਇਲੈਕਸ਼ਨੀਅਰਿੰਗ ਕਰ ਰਹੇ ਸੀ। ਕੋਈ ਮੇਜਰ ਕਾਂਗਰਸ ਦਾ ਕੋਈ ਵੀ ਸੈਂਟਰਲ ਲੀਡਰਸ਼ਿਪ ਦਾ ਬੰਦਾ ਪੰਜਾਬ 'ਚ ਨਹੀਂ ਆਇਆ।
ਇਸੇ ਤਰ੍ਹਾਂ ਬੀਜੇਪੀ ਨੇ ਇਲੈਕਸ਼ਨ ਪੂਰੀ ਆਰਗੇਨਾਈਜੇਸ਼ਨ ਨਾਲ ਲੜਿਆ। ਬੀਜੇਪੀ ਨੂੰ ਇੱਕ ਐਡਵਾਂਟੇਜ ਜਿਹੜਾ ਹੈ, ਉਹ ਇਹ ਹੈ ਕਿ ਉਹਨਾਂ ਦੀ ਜਿਹੜੀ ਕੈਡਰ ਬੇਸਡ ਆਰਗੇਨਾਈਜੇਸ਼ਨ ਹੈ, ਆਰਐਸਐਸ ਦਾ ਕੈਡਰ ਉਹਨਾਂ ਕੋਲ ਐਟ ਹੈਂਡ ਹੁੰਦਾ ਔਰ ਉਹਨਾਂ ਨੇ ਉਸ ਨੂੰ ਅਸੀਂ ਦੇਖ ਰਹੇ ਹਾਂ ਕਿ ਪਿਛਲੇ ਕਾਫੀ ਸਮੇਂ ਤੋਂ ਉਹਨਾਂ ਦੀ ਪੂਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਉਹ ਆਪਣਾ ਪੋਲ ਪਰਸੈਂਟੇਜ ਕਿੰਨਾ ਕੁ ਸ਼ੋਅ ਕਰ ਸਕਦੇ, ਕਿੰਨੀ ਕੁ ਆਪਣੀ ਜਿਹੜੀ ਹੈ ਉਸ ਨੂੰ ਵਧਾ ਸਕਦੇ।
ਜੀ।
ਉਸ ਦੇ ਨੂੰ ਮੱਦੇਨਜ਼ਰ ਰੱਖਦੇ ਹੋਏ ਉਹ ਲੜਦੇ ਆ ਔਰ ਇਸ ਵੇਲੇ ਗਿੱਦੜਬਾਹੇ ਹਲਕੇ 'ਚ ਉਹਨਾਂ ਨੇ ਖਾਸਾ ਜ਼ੋਰ ਲਗਾਇਆ। ਉਹਨਾਂ ਨੂੰ ਇੱਕ ਹੋਪ ਹੋਈ ਕਿ ਸ਼ਾਇਦ ਮਨਪ੍ਰੀਤ ਬਾਦਲ, ਜਿਹੜੇ ਉੱਥੋਂ ਕਈ ਦਫਾ ਪਹਿਲਾਂ ਐਮਐਲਏ ਰਹਿ ਚੁੱਕੇ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਹੁਣ ਉਹ ਬੀਜੇਪੀ ਵੱਲੋਂ ਲੜ ਰਹੇ ਆ, ਤੇ ਉਹਨਾਂ ਨੂੰ ਇੱਕ ਹੋਪ ਸੀ ਕਿ ਉਹਨਾਂ ਦਾ ਆਪਣਾ ਇੱਕ ਆਧਾਰ ਹੈ ਔਰ ਬੀਜੇਪੀ ਦੀ ਸਪੋਰਟ ਨਾਲ ਸ਼ਾਇਦ ਅਸੀਂ ਇਸ ਨੂੰ ਜਿੱਤ ਸਕੀਏ।
ਜੀ। ਜੀ।
ਸੋ ਕਾਫੀ ਫਸਵਾਂ ਮੁਕਾਬਲਾ ਗਿੱਦੜਬਾਹਾ ਸੀਟ ਦੇ ਉੱਤੇ ਦੇਖਣ ਨੂੰ ਮਿਲੇਗਾ।
ਜੀ।
ਇਸੇ ਤਰ੍ਹਾਂ ਜਿਹੜੀ ਡੇਰਾ ਬਾਬਾ ਨਾਨਕ ਸੀਟ ਹੈ, ਸੁਖਜਿੰਦਰ ਸਿੰਘ ਰੰਧਾਵਾ ਦੀ ਪਤਨੀ ਜਤਿੰਦਰ ਕੌਰ ਰੰਧਾਵਾ ਉੱਥੋਂ ਇਲੈਕਸ਼ਨ ਲੜ ਰਹੇ ਹੈ।
ਜੀ।
ਸੁਖਜਿੰਦਰ ਸਿੰਘ ਰੰਧਾਵਾ ਦੀ ਉਹ ਇੱਕ ਜਿਹੜੀ ਹੈ ਫੈਮਿਲੀ ਦੀ ਸੀਟ ਗਿਣੀ ਜਾਂਦੀ ਹੈ, ਕਿਉਂਕਿ ਉਸ ਤੋਂ ਪਹਿਲਾਂ ਉਹਨਾਂ ਦੇ ਪਿਤਾ ਸੰਤੋਖ ਸਿੰਘ ਰੰਧਾਵਾ ਵੀ ਐਮਐਲਏ ਬਣਦੇ ਰਹੇ ਉਸ ਏਰੀਏ ਚੋਂ, ਹੁਣ ਉਹ ਮੈਂਬਰ ਪਾਰਲੀਮੈਂਟ ਨੇ।
ਜੀ।
ਤੇ ਉਹ ਸੀਟ ਰਿਟੇਨ ਕਰਨ ਦੀ ਕੋਸ਼ਿਸ਼ ਉਹਨਾਂ ਨੇ ਆਪਣੀ ਵੱਲੋਂ ਪੂਰੀ ਕੀਤੀ।
ਜੀ।
ਲੇਕਿਨ ਇੱਕ ਪ੍ਰੋਬਲਮ ਉੱਥੇ ਸਾਰੇ ਇਹਨਾਂ ਹਲਕਿਆਂ 'ਚ ਕਾਂਗਰਸ ਪਾਰਟੀ ਦੀ ਇੱਕ ਜਿਹੜੀ ਕਾਮਨ ਇਸ਼ੂ ਸੀਗਾ ਕਿ ਪਾਰਟੀ ਦੀ ਆਪਣੀ ਜਿਹੜੀ ਇੱਕ ਆਰਗੇਨਾਈਜੇਸ਼ਨ ਹੈ, ਉਸ ਦੇ ਵਿੱਚ ਕਾਫੀ ਘਾਟ ਨਜ਼ਰ ਆਈ।
ਜੀ।
ਤੇ ਕਾਂਗਰਸ ਦੇ ਚਾਰਾਂ ਸੀਟਾਂ ਦੇ ਵਿੱਚ ਜਿਹੜੇ ਕੈਂਡੀਡੇਟ ਹੈ, ਉਹ ਆਪਣੇ ਆਪਣੇ ਬਲਬੂਤੇ ਤੇ ਹੀ ਤਕਰੀਬਨ ਇਲੈਕਸ਼ਨ ਲੜਦੇ ਰਹੇ ਨੇ।
ਜੀ।
ਉਹਨਾਂ ਨੂੰ ਕੋਈ ਇਨਡਾਇਰੈਕਟ ਸਪੋਰਟ, ਕੋਈ ਫਾਈਨੈਂਸ਼ੀਅਲ ਫੰਡਿੰਗ ਦਾ ਕੋਈ ਹੋਇਆ ਹੋਵੇ, ਉਸ ਦੇ ਬਾਰੇ ਕੋਈ ਸੂਚਨਾ ਨਹੀਂ ਹੈ, ਲੇਕਿਨ ਆਰਗੇਨਾਈਜੇਸ਼ਨਲ ਬੇਸ ਉਹਨਾਂ ਦਾ ਜਿਹੜਾ ਹੈ ਕਾਫੀ ਦੇਰ ਤੋਂ ਉਖੜਿਆ ਹੋਇਆ ਹੈ ਤੇ ਉਹੀ ਫੈਕਟਰ ਜਿਹੜਾ ਹੈਗਾ ਇਹਨਾਂ ਚਾਰਾਂ ਹਲਕਿਆਂ ਵਿੱਚ ਕਾਂਗਰਸ ਪਾਰਟੀ ਦਾ ਦੇਖਣ ਨੂੰ ਮਿਲਿਆ।
ਜੀ। ਜੀ।
ਐਜ਼ ਯੂਜੂਅਲ ਰੂਲਿੰਗ ਜਿਹੜੀ ਪਾਰਟੀ ਹੈ ਆਮ ਆਦਮੀ ਪਾਰਟੀ, ਸਰਕਾਰ ਉਹਨਾਂ ਦੇ ਕੋਲ ਹੈ ਤੇ ਉਹਨਾਂ ਨੇ ਪੂਰਾ ਜ਼ੋਰ ਲਗਾਇਆ, ਕਿਉਂਕਿ ਉਹਨਾਂ ਦੀ ਜਿਹੜੀ ਪ੍ਰੈਸਟੀਜ ਐਟ ਸਟੇਕ ਹੈ, ਮੁੱਖ ਮੰਤਰੀ ਦੀ ਖਾਸ ਤੌਰ ਤੇ ਜਿਹੜੀ ਹੋਲਡ ਹੈ ਪਾਰਟੀ ਤੇ, ਉਸ ਨੂੰ ਇੱਕ ਚੈਲੰਜ ਹੋ ਸਕਦਾ ਜੇ ਸੀਟਾਂ ਨਹੀਂ ਆਉਂਦੀਆਂ ਤਾਂ।
ਜੀ।
ਆਲਰੇਡੀ ਕਈ ਵਾਰੀ ਕਨਸੋਆਂ ਸੁਣਨ ਨੂੰ ਮਿਲਦੀਆਂ ਕਿ ਸ਼ਾਇਦ ਪੰਜਾਬ 'ਚ ਜਿਹੜਾ ਹੈ ਉਹ ਆਮ ਆਦਮੀ ਪਾਰਟੀ 'ਚ ਕੋਈ ਲੀਡਰਸ਼ਿਪ 'ਚ ਤਬਦੀਲੀ ਆਵੇ।
ਜੀ।
ਸੋ ਜਦੋਂ ਵੀ ਕੋਈ ਇਹੋ ਜਿਹੀ ਗੱਲ ਉੱਠਦੀ ਹੈ ਤੇ ਉਹ ਨਿਰਾਧਾਰ ਨਹੀਂ ਹੁੰਦੀ ਤੇ ਮੁੱਖ ਮੰਤਰੀ ਨੂੰ ਚੈਲੰਜ ਹੈ ਖਾਸ ਤੌਰ ਤੇ, ਕਿਉਂਕਿ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਪਰਫਾਰਮੈਂਸ ਦੇ ਉੱਤੇ ਵੀ ਕਿਤੇ ਨਾ ਕਿਤੇ ਉਹਦੇ ਤੇ ਸਵਾਲ ਉੱਠਦੇ ਹੈ ਤੇ ਇਸ ਕਰਕੇ ਉਹਨਾਂ ਦੀ ਜਿਹੜੀ ਆਨਰ ਹੈ, ਉਹਨਾਂ ਦਾ ਜਿਹੜਾ ਲੀਡਰਸ਼ਿਪ ਹੈ, ਉਹ ਐਟ ਸਟੇਕ ਹੈ।
ਜੀ।
ਤਾਂ ਪੂਰਾ ਜ਼ੋਰ ਉਹਨਾਂ ਨੇ ਜ਼ਾਤੀ ਤੌਰ ਤੇ ਲਗਾਇਆ। ਪਾਰਟੀ ਦੇ ਸਾਰੇ ਜਿਹੜੇ ਰਿਸੋਰਸਸ ਹੈ ਝੋਕੇ, ਸਰਕਾਰ ਦੇ ਜਿਹੜੇ ਰਿਸੋਰਸਸ ਹੈ ਉਹ ਵੀ ਲਗਾਏ ਗਏ, ਨੀਡਲੈਸ ਟੂ ਸੇ। ਸੋ ਹਰ ਤਰ੍ਹਾਂ ਦਾ ਦਾਅ, ਹਰ ਤਰ੍ਹਾਂ ਦਾ ਪੇਚ ਇਹਨਾਂ ਇਲੈਕਸ਼ਨਾਂ ਦੇ ਵਿੱਚ ਰੂਲਿੰਗ ਪਾਰਟੀ ਨੇ ਜਿਹੜਾ ਹੈ ਉਹ ਫੰਡਿਆ। ਸ਼੍ਰੋਮਣੀ ਅਕਾਲੀ ਦਲ ਭਾਵੇਂ ਚੋਣ ਮੈਦਾਨ 'ਚ ਨਹੀਂ ਸੀ, ਲੇਕਿਨ ਗਿੱਦੜਬਾਹਾ ਸੀਟ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਪੋਰਟਰਸ ਹੈ, ਉਹਨਾਂ ਦੀ ਜਿਹੜੀ ਕੁਛ ਨੇ ਜ਼ਾਹਿਰ ਹੈ ਮਨਪ੍ਰੀਤ ਬਾਦਲ ਨਾਲ, ਕਿਉਂਕਿ ਬਾਦਲ ਪਰਿਵਾਰ ਦੇ ਹੋਣ ਕਰਕੇ ਔਰ ਪੁਰਾਣੇ ਅਕਾਲੀ ਹੋਣ ਕਰਕੇ ਉਹਨਾਂ ਦੇ ਜਿਹੜੇ ਪਰਸਨਲ ਰਿਲੇਸ਼ਨਸ ਹੋਣਗੇ, ਉਹ ਉੱਧਰ ਗਏ ਹੋਣਗੇ।
ਜੀ, ਜੀ,
ਬਾਕੀ ਵੋਟ ਜਿਹੜੀ ਹੈ ਰਾਜਾ ਵੜਿੰਗ ਨੇ ਕਿਸ ਤਰ੍ਹਾਂ ਮੈਨੇਜ ਕੀਤੀ, ਇਹ ਸਾਰੀ ਰਿਜ਼ਲਟ ਦੇ ਵਿੱਚ ਸ਼ੋ ਹੋਏਗੀ।
ਜੀ,
ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਤੋਂ ਵੀ ਸ਼੍ਰੋਮਣੀ ਅਕਾਲੀ ਦਲ, ਖਾਸ ਤੌਰ ਤੇ ਸੁੱਚਾ ਸਿੰਘ ਲੰਗਾਹ ਕਾਫੀ ਜ਼ਿਆਦਾ ਐਕਟਿਵ ਨਜ਼ਰ ਆਏ ਔਰ ਉਹਨਾਂ ਦਾ ਪੂਰਾ ਜ਼ੋਰ ਇਸ 'ਚ ਲੱਗਿਆ ਰਿਹਾ ਕਿ ਕਾਂਗਰਸ ਦਾ ਉਮੀਦਵਾਰ ਨਹੀਂ ਜਿੱਤਣਾ ਚਾਹੀਦਾ।
ਜੀ, ਜਿੱਤਣਾ ਚਾਹੀਦਾ ਜੀ।
ਸੋ ਉਥੋਂ ਉਮੀਦਵਾਰ, ਉਸ ਦਾ ਐਡਵਾਂਟੇਜ ਜਿਹੜਾ ਹੈ ਉਹ ਹੋ ਸਕਦਾ ਆਮ ਆਦਮੀ ਪਾਰਟੀ ਨੂੰ ਮਿਲ ਜਾਵੇ। ਸੋ ਨਤੀਜੇ ਬੜੇ ਦਿਲਚਸਪ ਹੋਣਗੇ। ਮੈਂ ਇਹ ਕਹਿ ਸਕਦਾ ਕਿ ਇਹਨਾਂ ਚਾਰਾਂ ਨਤੀਜਿਆਂ ਦੇ ਵਿੱਚੋਂ ਜਿਹੜੀ ਰੂਲਿੰਗ ਪਾਰਟੀ ਹੈ ਉਸ ਦਾ ਪਲੜਾ ਭਾਰੀ ਰਹੂਗਾ।
ਜੀ। ਮੱਕੜ ਸਾਹਿਬ, ਮੈਂ ਸਵਾਲ ਅਗਲਾ ਤੁਹਾਨੂੰ ਕਰਨਾ ਚਾਹਾਂਗਾ। ਚਾਰ ਹਲਕੇ ਨੇ ਸਿਆਸੀ ਗਲਿਆਰਿਆਂ ਦੇ ਵਿੱਚ, ਪਰ ਸਭ ਤੋਂ ਜ਼ਿਆਦਾ ਚਰਚਾ ਗਿੱਦੜਬਾਹੇ ਦੀ ਹੈ। VOTING ਪ੍ਰਤੀਸ਼ਤ ਦੀ ਗੱਲ ਕੀਤੀ ਜਾਵੇ, VOTING ਪ੍ਰਤੀਸ਼ਤ ਵੀ ਸਭ ਤੋਂ ਜ਼ਿਆਦਾ 80% ਵੋਟ ਜਿਹੜਾ ਗਿੱਦੜਬਾਹਾ ਹਲਕੇ ਦੇ ਵਿੱਚ ਪਿਆ ਔਰ ਸਿਆਸੀ ਧੁਰੰਦਰ ਜਿਹੜੇ ਨੇ ਉਹ ਗਿੱਦੜਬਾਹਾ ਤੋਂ ਚੋਣ ਮੈਦਾਨ ਦੇ ਵਿੱਚ ਨੇ। ਮਨਪ੍ਰੀਤ ਬਾਦਲ ਦੀ ਇੱਕ ਪਾਸੇ ਵਾਪਸੀ ਹੋ ਰਹੀ ਹੈ ਸਿਆਸਤ ਦੇ ਵਿੱਚ ਔਰ ਰਾਜਾ ਵੜਿੰਗ ਵੱਲੋਂ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਅੰਮ੍ਰਿਤਾ ਵੜਿੰਗ ਨੂੰ ਜਿਤਾਉਣ ਦੇ ਲਈ ਔਰ ਤੀਸਰੀ ਪਾਰੀ ਡਿੰਪੀ ਢਿੱਲੋਂ ਵੱਲੋਂ ਖੇਡੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਜੋਂ। ਕਿਵੇਂ ਵੇਖਦੇ ਹੋ ਗਿੱਦੜਬਾਹੇ ਨੂੰ ਤੁਸੀਂ?
ਮੈਂ ਸਿਰਫ ਗਿੱਦੜਬਾਹੇ ਦੀ ਗੱਲ ਕਰਨ ਤੋਂ ਪਹਿਲਾਂ ਚਾਰੇ ਸੀਟਾਂ ਬਾਰੇ ਗੱਲ ਕਰਾਂਗਾ ਜ਼ਰੂਰ ਕਿ ਇੱਕ ਤਾਂ ਮੈਂ ਬਿਲਕੁਲ 100% ਸਹਿਮਤ ਹਾਂ ਜਿਹੜੀ ਭੋਗਲ ਸਾਹਿਬ ਨੇ ਹੁਣ ਗੱਲ ਕਹੀ ਹੈ ਕਿ ਜਿਹੜਾ ਟ੍ਰੈਂਡ ਹੈ ਨਾ ਕਿ ਆਮ ਆਦਮੀ ਪਾਰਟੀ ਜਿਹੜੀ 2.5 ਸਾਲ ਅਜੇ ਬਾਕੀ ਪਏ ਨੇ, ਜਿਹੜੇ ਹਲਕੇ ਦੇ ਵਰਕਰ ਹੁੰਦੇ ਨੇ, ਜਿਨ੍ਹਾਂ ਨੇ ਵੋਟਾਂ ਪਾਉਣੀਆਂ ਹੁੰਦੀਆਂ ਨੇ, ਵੋਟਰ ਨੇ ਜਿਹੜੇ ਹੈ, ਉਹ ਸਮਝਦੇ ਆ ਵੀ ਜੇ ਰੂਲਿੰਗ ਪਾਰਟੀ ਦਾ, ਸੱਤਾਧਾਰੀ ਪਾਰਟੀ ਦਾ MLA ਬਣ ਗਿਆ ਤਾਂ ਅਸੀਂ ਉਹਦੇ ਕੋਲੋਂ ਕੋਈ ਨਾ ਕੋਈ ਕੰਮ ਰੁਕੇ ਹੋਏ ਕਰਵਾ ਲਾਂਗੇ, ਕੋਈ ਸਿਫਾਰਸ਼ ਕਰਵਾ ਲਾਂਗੇ, ਕੁਛ ਹੋਰ ਦੂਸਰਾ ਕਰਾ ਲਾਂਗੇ।
ਜੀ, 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 ਕਰਵਾ ਸਕਦੇ ਜੀ,
ਪਿਛਲੀਆਂ 10 ਬਾਈ ਇਲੈਕਸ਼ਨਸ, 10 ਉਪ ਚੋਣਾਂ ਦਾ ਮੈਂ ਜ਼ਿਕਰ ਕਰਨਾ ਚਾਹਾਂਗਾ। ਉਹਨਾਂ ਦੇ ਵਿੱਚੋਂ 7 ਜਿਹੜੀਆਂ ਨੇ ਉਹ ਰੂਲਿੰਗ ਪਾਰਟੀ ਦੀ, ਜਿਹੜੀ ਸਮੇਂ ਦੀ ਹਾਕਮ ਪਾਰਟੀ ਸੀ, ਉਹਨਾਂ ਦੇ ਹੱਕ ਦੇ ਵਿੱਚ ਗਈਆਂ।
ਉਹਨਾਂ ਦੇ ਹੱਕ
ਇਹਨਾਂ ਨੂੰ ਟ੍ਰੈਂਡ ਕਿਹਾ ਜਾਂਦਾ ਹੈ।
ਜੀ।
ਇਹ ਜਿਹੜਾ ਰੁਝਾਨ ਹੈ, ਇਹਦਾ ਇੱਕ ਤਾਂ ਬੈਨੀਫਿਟ ਇਹਨੂੰ ਮਿਲ ਸਕਦਾ ਰੂਲਿੰਗ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ।
ਆਮ ਆਦਮੀ
ਦੂਜੀਆਂ ਕਿਉਂਕਿ ਸੀਟਾਂ ਬਿਲਕੁਲ ਲਿਮਟਿਡ ਸੀ, 4 ਸੀਟਾਂ ਸੀ ਸਾਰੀਆਂ, ਅਤੇ ਜਿਹੜੀਆਂ ਸਾਰੀਆਂ ਪਾਰਟੀਆਂ ਦੀਆਂ ਜਿਹੜੇ ਵੱਡੇ ਵੱਡੇ ਲੀਡਰ ਸੀ ਜਾਂ ਜੋ ਵੀ ਸੀ, ਉਹ ਸਾਰੇ ਇੱਥੇ ਵੰਡੇ ਗਏ।
ਜੀ,
ਮਤਲਬ ਇਹਨਾਂ ਦੇ ਵਿੱਚ ਕੰਪੇਨ ਪੂਰੀ ਪੀਸਫੁਲ ਹੋਈ, ਮਤਲਬ ਜਿਹੜੀ ਇੱਥੇ ਹੈ।
ਜੀ,
ਜਿੱਥੋਂ ਤੱਕ ਗਿੱਦੜਬਾਹਾ ਦੀ ਗੱਲ ਹੈ ਕਿ ਇਹ ਸਿਰਫ ਪਹਿਲੀ ਵਾਰ ਨਹੀਂ ਹੋਈ, ਜਿਹੜੇ ਲੋਕਾਂ ਨੂੰ ਸਿਆਸੀ ਜਾਣਕਾਰੀ ਹੈ ਜਾਂ ਜਿਹੜੇ ਸਮਝ ਰੱਖਦੇ ਨੇ, ਗਿੱਦੜਬਾਹਾ ਦੇ ਵਿੱਚ ਹੁਣ ਲਗਾਤਾਰ ਤਾਂ ਪੰਜ ਵਾਰੀ 80 ਪਲੱਸ ਗਈ ਹੈ, 80 ਤੋਂ ਪਾਰ ਗਈ ਹੈ ਜਿਹੜੀ ਪਰਸੈਂਟੇਜ ਹੈ ਲਗਾਤਾਰ ਪੰਜ ਵਾਰ ਤੋਂ।
ਜੀ, ਜੀ ਬਿਲਕੁਲ
ਪਰ ਇਸ ਤੋਂ ਪਹਿਲਾਂ ਇੱਕ ਦੋ ਵਾਰ ਨੂੰ ਛੱਡ ਕੇ ਇਸ ਤੋਂ ਪਹਿਲਾਂ 89 ਤੱਕ ਵੀ ਗਈ ਹੈ।
ਬਿਲਕੁਲ, 2017 ਦੇ ਵਿੱਚ ਵੋਟ ਪ੍ਰਤੀਸ਼ਤ ਜਿਹੜਾ 99% ਤੱਕ ਪਹੁੰਚ ਗਿਆ ਸੀ।
ਐਗਜ਼ੈਕਟਲੀ ਉਹੀ ਮੈਂ ਗੱਲ ਕਰ ਰਿਹਾ ਸੀ। ਉਹਦਾ ਕਾਰਨ ਇਹ ਹੈ ਕਿਉਂਕਿ ਜਿਹੜਾ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਹੈ, ਇਹ ਬਾਦਲਾਂ ਦਾ ਜ਼ਿਲ੍ਹਾ ਹੈ।
ਜੀ,
ਉਹ ਆਪ ਤਾਂ ਵੱਡੇ ਬਾਦਲ ਜਿਹੜੇ ਹੈ, ਜਿਨ੍ਹਾਂ ਨੂੰ ਗੋਲਡਨ ਜੁਬਲੀ ਚੀਫ ਮਿਨਿਸਟਰ ਤੇ 11 ਵਾਰ ਦੇ, 5 ਵਾਰ ਦੇ ਮੁੱਖ ਮੰਤਰੀ ਰਹੇ, 11 ਵਾਰ ਐਮਐਲਏ ਰਹੇ ਨੇ, ਉਹਨਾਂ ਦਾ ਲੰਬੀ ਸੀ।
ਐਮਐਲਏ।
ਤੇ ਗਿੱਦੜਬਾਹਾ ਤੋਂ ਮਨਪ੍ਰੀਤ ਬਾਦਲ, ਬਾਅਦ 'ਚ ਭਾਵੇਂ ਮਤਭੇਦ ਹੋ ਗਏ, ਕਾਂਗਰਸ ਚਲੇ ਗਏ ਜਾਂ ਕਿਤੇ, ਫਿਰ ਆਪਣੀ ਪੀਪੀਪੀ ਵੀ ਬਣਾ ਲਈ ਇਹਨਾਂ ਨੇ, ਹੋਰ ਸਾਰਾ ਕੁਛ ਹੈ, ਪਰ ਆਧਾਰ ਉਹਦਾ ਬਹੁਤ ਜ਼ਿਆਦਾ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ।
ਜੀ ਜੀ
ਭੋਗਲ ਸਾਹਿਬ ਨੇ ਹੁਣੇ ਜ਼ਿਕਰ ਕੀਤਾ ਕਿ ਐਤਕੀ ਬੀਜੇਪੀ ਨੇ ਵੀ ਬਹੁਤ ਉੱਥੇ, ਕਿਉਂਕਿ ਬੀਜੇਪੀ ਨੂੰ ਬਹੁਤ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਪਿਛਲੀਆਂ ਚੋਣਾਂ 'ਚ ਵੀ, ਇਹ ਜਿਹੜੀਆਂ 2022 'ਚ ਹੋਈਆਂ ਨੇ, ਜਿਹਦੇ 'ਚ 92 ਸੀਟਾਂ ਲੈ ਕੇ ਆਮ ਆਦਮੀ, ਤੇ ਉਸ ਤੋਂ ਬਾਅਦ ਵੀ ਜਿਹੜੀਆਂ ਹੋਈਆਂ ਨੇ ਉਹਦੇ 'ਚ ਖਾਤਾ ਤੱਕ ਨਹੀਂ ਖੁੱਲ੍ਹ ਸਕਿਆ ਭਾਜਪਾ ਦਾ।
ਜੀ
ਸੋ ਹੁਣ ਭਾਜਪਾ ਦੀ ਇਹ ਹੈ ਕਿ ਵਾਪਸੀ ਕੀਤੀ ਜਾਵੇ ਕਿਸੇ ਵੀ ਸੂਰਤ ਦੇ ਵਿੱਚ ਪੰਜਾਬ ਦੇ ਵਿੱਚ।
ਜੀ
ਤਾਂ ਉਹਨਾਂ ਨੇ ਇਸ ਮਨਪ੍ਰੀਤ ਬਾਦਲ ਦੇ, ਉਹਦਾ ਆਪਣਾ ਵੀ ਬਹੁਤ ਚੰਗਾ ਅਸਰ ਰਸੂਖ ਹੈ ਇਲਾਕੇ ਦੇ ਵਿੱਚ, ਗਿੱਦੜਬਾਹਾ ਦੇ ਵਿੱਚ ਸ਼ੁਰੂ ਤੋਂ, ਤੇ ਹੁਣ ਬੀਜੇਪੀ ਨੇ ਵੀ ਬਹੁਤ ਜ਼ਿਆਦਾ ਜ਼ੋਰ ਲਾਇਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਜੀ ਜੀ
ਪਰ ਇਹਦੇ ਨਾਲ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਮਨਪ੍ਰੀਤ ਬਾਦਲ ਨੂੰ ਜਿੰਨੀ ਵੱਧ ਵੋਟ ਪਈ ਹੈ, ਉਹ ਨੁਕਸਾਨ ਆਮ ਆਦਮੀ ਪਾਰਟੀ ਨੂੰ ਘੱਟ ਹੈ, ਉਹ ਕਾਂਗਰਸ ਦਾ ਜ਼ਿਆਦਾ ਨੁਕਸਾਨ ਹੋ ਸਕਦਾ ਹੈ।
ਜੀ ਨੁਕਸਾਨ
ਹਾਲਾਂਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ, ਸਾਰੇ ਇਸ ਗੱਲ ਦੇ ਉੱਤੇ ਸਹਿਮਤ ਸੀਗੇ ਵੀ ਜੇ ਇਹਨਾਂ ਚਾਰਾਂ ਸੀਟਾਂ ਦੇ ਵਿੱਚੋਂ ਜਿਹੜੀ ਸ਼ੋਰ ਸ਼ਾਟ ਹੈ, ਜੇ ਕੋਈ ਸੀਟ ਜਾ ਸਕਦੀ ਹੈ ਕਾਂਗਰਸ ਦੇ ਹੱਕ ਦੇ ਵਿੱਚ, ਤਾਂ ਉਹ ਗਿੱਦੜਬਾਹਾ ਦੇ ਵਿੱਚ ਤਾਂ ਪਹਿਲੀ ਹੋਏਗੀ।
ਜੀ ਜੀ
ਡੇਰਾ ਬਾਬਾ ਨਾਨਕ ਜਾਂ ਹੋਰ ਸੀਟਾਂ ਦੀ ਬਾਅਦ 'ਚ ਆਪਾਂ ਗੱਲ ਕਰਦੇ ਹਾਂ ਕਿ ਉਹ ਗਿੱਦੜਬਾਹਾ ਹੋਏਗੀ।
ਜੀ ਜੀ
ਪਰ ਦੇਖੋ, ਕੱਲ੍ਹ ਨਤੀਜੇ ਆ ਜਾਣੇ ਨੇ, ਇਸ ਵੇਲੇ ਤੱਕ ਤਾਂ ਸਾਰੇ ਪਤਾ ਲੱਗ ਜਾਣੇ ਨੇ।
ਜੀ।
ਤੇ ਮੈਂ ਇਸ ਗੱਲ ਦੇ ਉੱਤੇ ਇਹ ਹੈਗਾ ਕਿ ਸਭ ਤੋਂ ਜ਼ਿਆਦਾ ਜਿਹੜੀ ਹੈ ਬਹੁਤ ਜ਼ਬਰਦਸਤ ਮੁਕਾਬਲਾ, ਗਹਿ ਗੱਚ ਮੁਕਾਬਲਾ ਜਿਹਨੂੰ ਪੰਜਾਬੀ ਕਰੇ, ਉਹ ਗਿੱਦੜਬਾਹਾ ਦੇ ਵਿੱਚ।
ਮੈਂ ਇੱਥੇ ਇੱਕ ਸਵਾਲ ਲੈਣਾ ਚਾਹਾਂਗਾ। ਜਿਵੇਂ ਤੁਸੀਂ ਇੱਕ ਗੱਲ ਕਹੀ ਕਿ ਜਿਹੜਾ ਸ਼੍ਰੀ ਮੁਕਤਸਰ ਸਾਹਿਬ ਜਾਂ ਬਠਿੰਡਾ ਹਲਕਾ ਬਾਦਲਾਂ ਦਾ ਗੜ੍ਹ ਰਿਹਾ, ਪਰ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਚੋਣਾਂ ਨਹੀਂ ਲੜ ਰਿਹਾ। ਸੋ ਸ਼੍ਰੋਮਣੀ ਅਕਾਲੀ ਦਲ ਦੇ ਚੋਣਾਂ ਨਾ ਲੜਨ ਤੇ ਗਿੱਦੜਬਾਹਾ ਹਲਕੇ ਤੋਂ ਕਿਸ ਨੂੰ ਫਾਇਦਾ ਹੋਏਗਾ? ਵੈਸੇ ਚਾਰੇ ਸੀਟਾਂ ਤੇ ਜੇ ਗੱਲ ਕੀਤੀ ਜਾਵੇ, ਸ਼੍ਰੋਮਣੀ ਅਕਾਲੀ ਦਲ ਦੀ ਵੋਟ ਬੈਂਕ ਕਿੱਧਰ ਜਾਏਗੀ, ਉਸ ਉੱਪਰ ਥੋੜਾ ਜਿਹਾ ਜੇ ਜਾਣਕਾਰੀ ਦੇ ਦਿਓ।
ਸ਼੍ਰੋਮਣੀ ਅਕਾਲੀ ਦਲ ਨੇ ਚੋਣਾਂ ਨਾ ਲੜਨ ਦਾ ਐਲਾਨ ਕੀਤਾ ਸੀ, ਠੀਕ ਹੈ, ਪਰ ਉਹਨਾਂ ਦਾ ਕਾਡਰ ਬਹੁਤ ਸਰਗਰਮ ਰਿਹਾ, ਹਰੇਕ ਇਹਨਾਂ ਚਾਰਾਂ ਹਲਕਿਆਂ ਦੇ ਵਿੱਚ ਬਹੁਤ ਰਿਹਾ।
ਜੀ ਜੀ
ਜਿਵੇਂ ਹੁਣੇ ਭੋਗਲ ਸਾਹਿਬ ਨੇ ਦੱਸਿਆ ਵੀ ਉੱਧਰ ਸੁੱਚਾ ਸਿੰਘ ਲੰਗਾਹ ਜਿਹੜਾ ਹੈਗਾ, ਉਹਨੇ ਪਹਿਲਾਂ ਹਮਾਇਤ ਹੀ ਕਰ ਦਿੱਤੀ ਸੀਗੀ।
ਬਿਲਕੁਲ ਜੀ, ਜਿਵੇਂ ਬਿਕਰਮ ਮਜੀਠੀਆ ਨੇ ਵੀ ਗੋਬਿੰਦ ਸੰਧੂ ਨੂੰ ਸਪੋਰਟ ਕਰਨ ਦੀ ਗੱਲ ਖੁੱਲ੍ਹੇ ਤੌਰ ਤੇ ਆਖੀ ਹੈ।
ਐਗਜ਼ੈਕਟਲੀ ਇਹੀ ਗੱਲ ਹੈ। ਬਾਕੀ ਹਲਕਿਆਂ ਦੇ ਵਿੱਚ ਵੀ ਉੱਥੇ ਤਾਂ ਚਲੋ ਬਾਦਲ ਨੂੰ ਤਾਂ ਵੋਟ ਪੈਣੀ ਪੈਣੀ ਸੀ ਅਕਾਲੀ ਦਲ ਦੀ, ਹਰਸਿਮਰਤ ਬਾਦਲ ਕਰਕੇ ਹੈ। ਦੂਸਰਾ, ਚਾਰੇ ਹਲਕਿਆਂ ਦੇ ਵਿੱਚ ਇਸ ਤਰ੍ਹਾਂ ਅਕਾਲੀ ਦਲ ਜਿਹੜਾ ਹੈਗਾ ਬਿਲਕੁਲ ਜਿਹੜਾ ਕਾਡਰ ਹੈ ਉਹ ਬਹੁਤ ਜ਼ਿਆਦਾ ਐਕਟਿਵ ਰਿਹਾ, ਸਰਗਰਮ ਰਿਹਾ, ਉਹਨਾਂ ਨੇ ਵੋਟਾਂ ਭੁਗਤਾਈਆਂ ਨੇ।
ਜੀ
ਕੈਂਡੀਡੇਟ ਜਿਹੜਾ ਮਰਜ਼ੀ ਹੋਵੇ, ਜਿਵੇਂ ਉਹਨਾਂ ਦੇ ਆਪਣੇ ਹੁਣੇ ਤੁਸੀਂ ਦੱਸਿਆ ਵੀ ਉੱਥੇ ਡੇਰਾ ਬਾਬਾ ਨਾਨਕ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਹੈ, ਜਿਹੜਾ ਇਹਨਾਂ ਦਾ ਕੈਂਡੀਡੇਟ ਸੀਗਾ। ਬਾਕੀ ਰਹਿ ਗਈਆਂ ਦੋ ਹੋਰ ਸੀਟਾਂ, ਜਿਹੜੀ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਹੈ। ਉੱਥੇ ਵੀ ਜੇ ਡੇਰਾ ਬਾਬਾ ਨਾਨਕ ਦੀ ਚਰਚਾ ਭਾਵੇਂ ਘੱਟ ਹੋਈ ਆ, ਪਰ ਮੁਕਾਬਲਾ ਉੱਥੇ ਵੀ ਬਿਲਕੁਲ ਚਰਚਾ ਇਸ ਕਰਕੇ ਹੈ ਕਿ ਉਹ ਅੰਮ੍ਰਿਤਾ ਵੜਿੰਗ ਕਰਕੇ ਉਹ ਸਟਾਰ ਹੈ, ਮਤਲਬ ਇਸ ਸਿਆਸੀ ਮਤਲਬ ਗਲਿਆਰਿਆਂ ਦੀ ਜਿਹੜੀ ਹੈਗੀ ਹੈ, ਦੋਨੇ ਮਤਲਬ ਆਪਣਾ ਦੋਨਾਂ ਦੀ ਬੜੀ ਤਕੜੀ ਮਤਲਬ ਉੱਥੇ ਹੈਗੀ ਹੈ, ਉਹਨਾਂ ਦੀ ਪਹੁੰਚ ਵੀ ਹੈ ਤੇ ਉਹਨਾਂ ਦਾ ਜ਼ਰੀਆ। ਦੇਖੋ, ਕੋਈ ਵੀ ਚੀਜ਼ ਆਪਾਂ ਜਦੋਂ ਗੱਲ ਕਰਦੇ ਹਾਂ ਨਾ, ਲਫ਼ਜ਼ ਔਰ ਲਹਿਜ਼ਾ, ਇਹਨਾਂ ਦੋਨਾਂ ਦੇ ਲਫ਼ਜ਼ ਔਰ ਲਹਿਜ਼ਾ ਜਿਹੜਾ ਨਾ, ਅੰਮ੍ਰਿਤਾ ਵੜਿੰਗ ਦਾ ਵੀ ਔਰ ਰਾਜਾ ਵੜਿੰਗ ਦਾ ਵੀ, ਇਸ ਕਦਰ ਪ੍ਰਭਾਵਿਤ ਕਰਦਾ ਨਾ, ਮਤਲਬ ਚਾਹ ਜਾਂਦੇ ਆ ਜਦੋਂ ਵੀ ਦੋਨੇ ਗੱਲ ਕਰਦੇ ਆ। ਸੋ ਉਹਨਾਂ ਦੋਨਾਂ ਦਾ ਫਾਇਦਾ ਮਿਲਣਾ ਹੀ ਮਿਲਣਾ ਹੈ ਗਿੱਦੜਬਾਹਾ ਦੇ ਵਿੱਚ ਇਹਨਾਂ ਨੂੰ, ਕਾਂਗਰਸ ਪਾਰਟੀ ਨੂੰ, ਅੰਮ੍ਰਿਤਾ ਵੜਿੰਗ ਨੂੰ ਜਿਹੜਾ ਹੈਗਾ ਜੀ। ਬਾਕੀ ਡੇਰਾ ਬਾਬਾ ਨਾਨਕ ਦੇ ਵਿੱਚ ਭਾਵੇਂ ਲੰਗਾਹ ਨੇ, ਅਕਾਲੀ ਦਲ ਨੇ ਕੀਤੀ ਵੀ ਹੈ, ਉਹਦੇ ਬਾਵਜੂਦ ਵੀ ਫਾਈਟ ਉੱਥੇ ਬਹੁਤ ਤਕੜੀ ਹੈ, ਜ਼ਬਰਦਸਤ ਵੀ ਹੈ। ਮਤਲਬ ਹੁਣ ਜਿਹੜੇ ਕੱਲ੍ਹ ਨਤੀਜੇ ਆਉਣੇ ਆ, ਇਹ ਵੀ ਹੋ ਸਕਦਾ ਵੀ 2 ਈਚ ਵੀ ਹੋ ਸਕਦੇ ਆ, 2-2 ਵੀ ਹੋ ਸਕਦੇ ਆ ਔਰ 3-1 ਵੀ ਹੋ ਸਕਦਾ। ਇਹ ਹੁਣ ਕੁਝ
ਵੀ ਤਿੰਨ ਜਿਹੜੀਆਂ ਸੀਟਾਂ ਨੇ ਉਹ ਆਮ ਆਦਮੀ ਕੋਲ ਜਾ ਸਕਦੀਆਂ, ਦੋ ਦੋ ਆਮ ਆਦਮੀ ਤੇ ਕਾਂਗਰਸ ਰੱਖ ਸਕਦੇ ਨੇ।
ਜਾਂ ਤਾਂ ਦੋ ਦੋ ਦੋਨੇ ਗੱਲਾਂ ਨੇ, ਜਾਂ ਤਾਂ ਦੋ ਦੋ ਹੋ ਸਕਦੀਆਂ ਡੇਰਾ ਬਾਬਾ ਨਾਨਕ ਤੇ ਗਿੱਦੜਬਾਹਾ ਕਾਂਗਰਸ ਦੇ, ਤੇ ਦੋ ਚੱਬੇਵਾਲ ਬਰਨਾਲਾ ਇਹਨਾਂ ਦਾ, ਜਾਂ ਤਿੰਨ ਜੇ ਆਮ ਆਦਮੀ ਪਾਰਟੀ ਦੇ ਖਾਤੇ 'ਚ ਗਈਆਂ, ਉਹ ਵੀ ਗਈ, ਤੇ ਫਿਰ ਇੱਕ ਸੀਟ ਤਾਂ ਮਤਲਬ ਹੈ ਬਣਦੀ ਆ, ਮਤਲਬ ਜਿਹੜੀ ਹੈ ਜੀ।
ਭੋਗਲ ਸਾਹਿਬ, ਅਗਲਾ ਸਵਾਲ ਮੈਂ ਤੁਹਾਨੂੰ ਕਰਨਾ ਚਾਹਾਂਗਾ। ਇਲੈਕਸ਼ਨ ਕੋਈ ਵੀ ਹੋਣ, ਚਾਹੇ ਲੋਕ ਸਭਾ ਦੇ ਹੋਣ, ਵਿਧਾਨ ਸਭਾ ਦੇ ਹੋਣ, ਅਕਸਰ ਕਿਹਾ ਜਾਂਦਾ ਕਿ ਰਿਲੀਜੀਅਸ ਪੁਆਇੰਟ ਆਫ View ਨਾਲ ਵੋਟ ਬੈਂਕ ਵੀ ਜਿਹੜਾ ਵਧਾਇਆ ਜਾਂਦਾ। ਜਿਵੇਂ ਡੇਰਿਆਂ ਦੀ ਵੋਟ ਅਕਸਰ ਚਰਚਾ ਦਾ ਵਿਸ਼ਾ ਬਣਦੀ ਹੈ।
ਹਾਂਜੀ,
ਸੋ ਡੇਰਾ ਸਿਰਸਾ ਦੀ ਵੋਟ ਬਟੋਰਨ ਲਈ ਕਈ ਪਾਰਟੀਆਂ ਲੱਗੀਆਂ ਰਹਿੰਦੀਆਂ ਨੇ। ਡੇਰਾ ਬਿਆਸ ਦੇ ਜਿਹੜੇ ਆਗੂ ਨੇ, ਉਹਨਾਂ ਵੱਲੋਂ ਵੀ ਕਈ ਜਿਹੜੇ ਲੀਡਰ ਪਹੁੰਚ ਕਰਦੇ ਨੇ ਉਹਨਾਂ ਨੂੰ ਮਿਲਣ ਦੀ। ਸੋ ਤੁਸੀਂ ਕਿਵੇਂ ਵੇਖਦੇ ਹੋ, ਜ਼ਿਮਨੀ ਚੋਣਾਂ ਦੇ ਵਿੱਚ ਜਿਹੜੀ ਡੇਰਿਆਂ ਦੀ ਵੋਟ ਬੈਂਕ ਹੈ ਉਹ ਕਿੰਨਾ ਕੁ ਅਸਰ ਰਸੂਖ ਰੱਖੇਗੀ?
ਦੇਖੋ, ਡੇਰਿਆਂ ਦੇ ਪ੍ਰਭਾਵ ਨੂੰ ਅਸੀਂ ਰੂਲ ਆਊਟ ਨਹੀਂ ਕਰ ਸਕਦੇ, ਲੇਕਿਨ ਇਹ ਵੀ ਗੱਲ ਹੈ ਕਿ ਜਿਸ ਤਰ੍ਹਾਂ ਪੁਰਾਣੇ ਟਾਈਮ ਦੇ ਉੱਤੇ ਡੇਰਿਆਂ ਦਾ ਪ੍ਰਭਾਵ ਹੁੰਦਾ ਸੀ ਕਿ ਬਿਲਕੁਲ ਉਹਨਾਂ ਦੇ ਜਿਹੜੇ ਫਾਲੋਅਰ ਸੀਗੇ
ਜੀ। ਜੀ
ਉਹ ਡੇਰੇ ਦੀ ਜਿਹੜਾ ਡਾਇਰੈਕਸ਼ਨ ਆਉਂਦੀ ਸੀ ਉਹਦੇ ਹਿਸਾਬ ਨਾਲ ਵੋਟ ਕਰਦੇ ਸੀ, ਉਹ ਵੀ ਗੱਲ ਨਹੀਂ ਰਹੀ, ਕਿਉਂਕਿ ਡੇਰੇ ਕੰਟਰੋਵਰਸ਼ੀਅਲ ਵੀ ਹੋਏ ਨੇ ਤੇ ਜਿਹੜੇ ਮੀਡੀਆ ਦਾ ਪ੍ਰਭਾਵ ਹੈ ਦੂਸਰਾ ਹੈ, ਤੇ ਡੇਰਿਆਂ ਦੇ ਜਿਹੜੇ ਮੁਖੀ ਨੇ ਉਹ ਆਪਣੇ ਹਿਸਾਬ ਨਾਲ ਪਹਿਲਾਂ ਵਾਂਗ ਖੁੱਲ੍ਹ ਕੇ ਸਟੇਟਮੈਂਟ ਵੀ ਨਹੀਂ ਦਿੰਦੇ ਕਿ ਕਿਹਦੀ ਮਦਦ ਕਰਨੀ ਹੈ, ਤੇ ਕਿਤੇ ਨਾ ਕਿਤੇ ਉਸ ਤਰ੍ਹਾਂ ਦਾ ਰੋਲ ਨਹੀਂ ਹੈ ਡੇਰਿਆਂ ਦਾ, ਪਰ ਫਿਰ ਵੀ ਉਸ ਦਾ ਪ੍ਰਭਾਵ ਜਿਹੜਾ ਹੈ ਉਹ ਰਹੇਗਾ, ਉਸ ਨੂੰ ਅਸੀਂ ਰੂਲ ਆਊਟ ਨਹੀਂ ਕਰ ਸਕਦੇ।
ਜੀ। ਜੀ। ਜੀ
ਤੇ ਉਸ ਦਾ ਉਹ ਜਿਹੜੇ ਖਾਸ ਤੌਰ 'ਤੇ ਜਿਹੜਾ ਸਾਡਾ ਦੱਖਣੀ ਪੰਜਾਬ ਹੈ, ਗਿੱਦੜਬਾਹੇ ਵਾਲਾ ਏਰੀਆ ਸਾਰਾ, ਇੱਥੇ ਡੇਰਾ ਸਿਰਸਾ ਦਾ ਕਾਫੀ ਜਿਹੜਾ ਹੈ ਪ੍ਰਭਾਵ ਹੈਗਾ, ਰਾਧਾ ਸੁਆਮੀ ਡੇਰੇ ਨਾਲੋਂ ਵੀ ਜ਼ਿਆਦਾ ਪ੍ਰਭਾਵ ਉਹਨਾਂ ਦਾ ਇੱਥੇ ਹੈ।
ਜੀ ਜੀ। ਜੀ।
ਤੇ ਡੇਰਾ ਸਿਰਸਾ ਦੇ ਜਿਹੜੇ ਅਸੀਂ ਸਾਰੇ ਜਾਣਦੇ ਹਾਂ ਕਿ ਉਹ ਖਾਸ ਤੌਰ ਤੇ ਅਕਾਲੀਆਂ ਨਾਲ ਉਹਨਾਂ ਦਾ ਸਿੱਧਾ ਜਿਹੜਾ ਟਕਰਾਅ ਵੀ ਇੱਕ ਕਿਸਮ ਦਾ ਹੈ, ਪਰ ਆਪਸ ਦੇ ਵਿੱਚ ਅੰਦਰੋਂ ਗਤੀ ਮਿਲਵਰਤਨ ਵੀ ਹੋਇਆ, ਜਿਹੜਾ ਉਹ ਸਾਰਾ ਮਾਫੀਨਾਮੇ ਵਾਲਾ ਸਾਰਾ ਕੁਝ ਚੱਲਿਆ।
ਜੀ। ਜੀ
ਤੇ ਡੇਰੇ ਦੀ ਜਿਹੜੀ ਵੋਟ ਹੈ ਉਹ ਜ਼ਾਹਿਰ ਹੈ ਕਾਂਗਰਸ ਨੂੰ ਵੀ ਜਾਊਗੀ ਔਰ ਅਕਾਲੀ ਉਮੀਦਵਾਰ ਨੂੰ ਵੀ ਜਾਊਗੀ, ਰੂਲਿੰਗ ਪਾਰਟੀ ਵੀ ਕਰੇਗੀ, ਸਾਰਾ ਕੁਝ ਕਰੇਗੀ।
ਜੀ
ਜਿਸ ਤਰ੍ਹਾਂ ਮੱਕੜ ਸਾਹਿਬ ਕਹਿ ਰਹੇ ਜਾਂ ਅਸੀਂ ਦੇਖ ਰਹੇ ਹਾਂ ਕਿ ਹਰ ਧਿਰ ਹਰ ਹੀਲਾ ਵਸੀਲਾ ਜਿਹੜਾ ਲਗਾ ਰਹੀ ਹੈ, ਕਿਉਂਕਿ ਆਪੋਜੀਸ਼ਨ ਪਾਰਟੀਆਂ ਜਿਹੜੀਆਂ ਹੈ ਕਾਂਗਰਸ ਔਰ ਅਕਾਲੀ ਦਲ, ਭਾਵੇਂ ਅਕਾਲੀ ਦਲ ਚੋਣ ਨਹੀਂ ਲੜ ਰਿਹਾ, ਔਰ ਬੀਜੇਪੀ, ਇਹ 2027 ਵਾਲੇ ਇਲੈਕਸ਼ਨ ਨੂੰ ਮੁੱਖ ਰੱਖਦੇ ਹੋਏ ਵੀ ਇਸ ਨੂੰ ਲੜ ਰਹੇ ਹੈ ਕਿ ਇੱਥੋਂ ਦੀ ਆਊਟਕਮ ਜਿਹੜੀ ਹੈ ਉਸ ਦੇ ਬੇਸਿਸ ਤੇ ਕਲੇਮ ਬਣਨਗੇ।
ਜੀ। ਜੀ। ਜੀ
ਖਾਸ ਤੌਰ ਤੇ ਬੀਜੇਪੀ ਦੀ ਜਿਹੜੀ ਸੋਚ ਹੈ, ਮੈਂ ਇਹ ਸਮਝਦਾ ਕਿ ਬੀਜੇਪੀ ਪੁਰਾਣੀ ਤਰਜ਼ ਦੀ ਪੰਜਾਬ ਦੀ ਪੋਲਿਟਿਕਸ ਹੁੰਦੀ ਸੀ ਬੀਜੇਪੀ ਅਕਾਲੀ ਦਲ ਅਲਾਇੰਸ, ਬੀਜੇਪੀ ਉਸ ਪਾਸੇ ਨੂੰ ਮੁੜਨਾ ਚਾਹੁੰਦੀ ਹੈ, ਕਿਉਂਕਿ ਬੀਜੇਪੀ ਨੂੰ ਇਸ ਗੱਲ ਦਾ ਪਤਾ ਹੈ ਕਿ ਆਉਣ ਵਾਲੇ ਅਗਲੇ ਘੱਟੋ ਘੱਟ 10-15 ਸਾਲ 'ਚ ਉਹ ਇਕੱਲੇ ਆਪਣੇ ਤੌਰ ਤੇ ਇੱਥੇ ਸੱਤਾ ਜਿੱਤ ਹਥਿਆਰ ਨਹੀਂ ਸਕਦੇ।
ਜੀ।
ਉਹਨਾਂ ਨੂੰ ਜਦੋਂ ਵੀ ਸੱਤਾ ਦੇ ਵਿੱਚ ਕਿਤੇ ਉਹਨਾਂ ਨੂੰ ਆਉਣ ਦਾ ਉਹਨਾਂ ਦਾ ਮਨਸ਼ਾ ਹੋਏਗਾ ਤਾਂ ਉਹ ਅਲਾਇੰਸ ਪੋਲਿਟਿਕਸ ਦੇ ਉੱਤੇ ਹੀ ਜਿਹੜਾ ਹੈ ਨਿਰਧਾਰਤ ਹੋਏਗਾ, ਤੇ ਅਲਾਇੰਸ ਉਹਨਾਂ ਦਾ ਅਕਾਲੀ ਦਲ ਦੇ ਨਾਲ ਹੀ ਬਣ ਸਕਦਾ।
ਜੀ। ਜੀ।
ਤੇ ਉਹਨਾਂ ਦੀ ਕੋਸ਼ਿਸ਼ ਹੈ ਕਿ ਆਪਣਾ ਵੋਟ ਬੈਂਕ ਜਿਹੜਾ ਹੈ ਉਹਨੂੰ ਮੈਕਸਿਮਮ ਉਹਦੀ ਪਰਫਾਰਮੈਂਸ ਸ਼ੋਅ ਕਰਕੇ ਅਕਾਲੀ ਦਲ ਨਾਲ ਜਿਹੜੀ ਬਾਰਗੇਨਿੰਗ ਹੈ ਉਹਨਾਂ ਦੀ 2027 ਤੋਂ ਪਹਿਲਾਂ ਜਿਹੜੇ ਅਕਾਲੀ ਦਲ ਰੀਗਰੁਪਿੰਗ ਹੋਏਗੀ, ਜੋ ਵੀ ਹੋਏਗਾ, ਉਸ ਮੁਦਾ ਕੇ ਇਸ ਕਰਕੇ ਉਹਨਾਂ ਨੇ ਆਪਣਾ ਜ਼ੋਰ ਲਗਾਇਆ ਹੋਇਆ। ਉਸ ਲਈ ਜਿਹੜਾ ਹੈ ਸਾਰੇ ਜਿਹੜੇ ਹੈ ਅੰਡਰਹੈਂਡ ਮੈਥਡਸ ਸਾਰੇ ਚਾਰਾਂ ਸੀਟਾਂ ਦੇ ਉੱਤੇ ਜਿਹੜਾ ਹੈ ਯੂਜ਼ ਹੋਏ, ਖਾਸ ਤੌਰ ਤੇ ਗਿੱਦੜਬਾਹੇ ਦੇ ਉੱਤੇ ਖਾਸ ਤੌਰ ਤੇ ਪੈਸੇ ਦਾ ਜਾਂ ਜੋ ਹੋਰ ਵੀ ਜੋ ਕੁਝ ਵੀ ਇਸ ਤਰ੍ਹਾਂ ਦਾ ਕੀਤਾ ਜਾਂਦਾ।
ਜੀ
ਸੋ ਡੇਰਿਆਂ ਦਾ ਪ੍ਰਭਾਵ ਮਿਲਿਆ ਜੁਲਿਆ ਪਊਗਾ, ਵੰਡ ਕੇ ਪਊਗਾ। ਮੈਂ ਨਹੀਂ ਸਮਝਦਾ ਕਿ ਯਕਮੁਸ਼ਤ ਡੇਰੇ ਕਿਸੇ ਇੱਕ ਪਾਸੇ ਜਾਣਗੇ।
ਜੀ। ਮੱਕੜ ਸਾਹਿਬ, ਅਗਲਾ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ। ਜਿਵੇਂ ਡੇਰਿਆਂ ਦੀ ਵੋਟ ਦੀ ਆਪਾਂ ਗੱਲ ਕੀਤੀ, ਕਈ ਪੰਥਕ ਚਿਹਰੇ ਵੀ ਇਸ ਬਾਈ ਇਲੈਕਸ਼ਨ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਨੇ। ਜੇ ਗਿੱਦੜਬਾਹਾ ਹਲਕੇ ਦੀ ਗੱਲ ਕੀਤੀ ਜਾਵੇ, ਨਿਆਮੀ ਵਾਲਾ ਜਿਹੜੇ ਉਹ ਚੋਣ ਮੈਦਾਨ ਦੇ ਵਿੱਚ ਨੇ, ਗੋਬਿੰਦ ਸੰਧੂ ਜਿਹੜੇ ਅਕਾਲੀ ਦਲ ਅੰਮ੍ਰਿਤਸਰ ਤੋਂ ਮੈਦਾਨ ਦੇ ਵਿੱਚ ਨੇ। ਕੀ ਲੱਗਦਾ ਕਿ ਇਹ ਪੰਥਕ ਚਿਹਰੇ ਵੀ ਕੁਝ ਨਾ ਕੁਝ ਵੋਟ ਜਿਹੜੀ ਤੋੜਨਗੇ ਇਹਨਾਂ ਵੋਟਾਂ ਦੇ ਵਿੱਚ ਜਾਂ ਲੀਡ ਕਰ ਸਕਦੇ ਨੇ? ਜਿਵੇਂ ਇੱਕਦਮ ਫਰੀਦਕੋਟ ਹਲਕੇ ਦੇ ਵਿੱਚ ਮੈਂਬਰ ਪਾਰਲੀਮੈਂਟ ਚੁਣੇ ਗਏ ਸਰਬਜੀਤ ਸਿੰਘ ਖਾਲਸਾ ਜਾਂ ਅੰਮ੍ਰਿਤਪਾਲ ਨੂੰ ਵੋਟ ਪੈਂਦੀ ਹੈ, ਕੀ ਪੰਥਕ ਵੋਟ ਵੀ ਜਿਹੜੀ ਡਿਵਾਈਡ ਹੋ ਸਕਦੀ ਹੈ?
ਨਹੀਂ, ਇਹਨਾਂ ਚੋਣਾਂ ਦੇ ਵਿੱਚ ਬਿਲਕੁਲ ਕੋਈ ਇਹੋ ਜਿਹਾ ਸਕੋਪ ਨਹੀਂ ਹੈਗਾ ਬਿਲਕੁਲ ਵੀ ਡਿਵਾਈਡ ਹੋਣ ਦਾ ਵੀ। ਬਹੁਤ ਨੋਮੀਨਲ, ਬਹੁਤ ਨੋਮੀਨਲ। ਹਾਲਾਂਕਿ ਸਿਮਰਨ ਸਿੰਘ ਮਾਨ ਦਾ ਕੈਂਡੀਡੇਟ ਵੀ ਇੱਥੇ ਖੜ੍ਹਾ ਹੈ, ਬਰਨਾਲੇ ਦੇ ਵਿੱਚ ਵੀ ਆ ਦੂਸਰਾ, ਪਰ ਇਹਨਾਂ ਦਾ ਕੋਈ ਨਹੀਂ।
ਜੀ ਜੀ
ਇੱਕ ਗੱਲ ਮੈਂ ਬਿਲਕੁਲ ਇਹਨੂੰ ਇਹ ਜਿਹੜੀ ਆ 100% ਸਹੀ ਗੱਲ ਕਹੀ ਹੈ ਭੋਗਲ ਸਾਹਿਬ ਨੇ ਕਿ ਬੀਜੇਪੀ ਦਾ ਦੇਖੋ ਇਸ ਵੇਲੇ ਪੰਜਾਬ 'ਚ ਬੀਜੇਪੀ ਦਾ ਕੋਈ ਪ੍ਰੈਜ਼ੀਡੈਂਟ ਹੀ ਹੈ ਨਹੀਂ।
ਜੀ ਬਿਲਕੁਲ,
ਜਿਵੇਂ ਹੁੰਦਾ ਨਾ ਕੋਈ ਪਾਰਟੀ ਕਿਸੇ ਕਰਦਾ ਕੋਈ ਖਸਮ ਹੀ ਨਾ ਹੋਵੇ, ਖਸਮ ਕੋਈ ਵਾਲੀ ਵਾਰਸ ਨਾ ਹੋਵੇ, ਉਹ ਪੋਜੀਸ਼ਨ ਹੈ।
ਕੋਈ ਵਾਲੀ ਵਾਰਸ ਨਾ ਹੋਵੇ।
ਹੁਣ ਇਹਨਾਂ ਦੀ ਟੇਕ ਇਹੀ ਹੈ ਵੀ ਕਿਵੇਂ ਵਾਪਸੀ ਜਿਹੜੀ ਆ ਨਾ 2027 ਦੀਆਂ ਇਲੈਕਸ਼ਨਾਂ ਜਿਹੜੀਆਂ ਵਿਧਾਨ ਸਭਾ ਦੀਆਂ ਹੋਣੀਆਂ ਨੇ, ਇਹ ਸਿਰਫ ਭਾਵੇਂ ਚਾਰ ਹਲਕੇ ਨੇ ਇਹ, ਜਿਨ੍ਹਾਂ ਦੇ ਉੱਤੇ ਜ਼ਿਮਨੀ ਚੋਣ ਹੋ ਰਹੀ ਹੈ, ਪਰ ਇਹਨਾਂ ਨੂੰ 2027 ਦਾ ਸੈਮੀਫਾਈਨਲ ਵੀ ਮੰਨ ਕੇ ਚੱਲਿਆ ਜਾ ਰਿਹਾ ਹੈ, ਚਾਹੇ ਉਹ ਕਾਂਗਰਸ ਹੋਵੇ ਤੇ ਚਾਹੇ ਉਹ ਬੀਜੇਪੀ ਹੋਵੇ, ਚਾਹੇ ਰੂਲਿੰਗ ਪਾਰਟੀ ਆਮ ਆਦਮੀ ਪਾਰਟੀ ਹੈ।
ਜੀ, ਮੰਨ ਕੇ ਚੱਲੋ
ਇਹ ਜ਼ੋਰ ਇਸ ਕਰਕੇ ਵੀ ਇਹਨਾਂ ਨੇ ਬਹੁਤ ਜ਼ਿਆਦਾ ਲਾਇਆ ਔਰ ਇਹਨੂੰ ਇਸ ਤਰਜ਼ 'ਤੇ ਹੀ ਦੇਖਣਾ ਚਾਹੀਦਾ ਜਿਹੜਾ ਜਦੋਂ ਹੋਣਗੀਆਂ ਵੀ ਇਹ 2027 ਦਾ ਜਿਹੜਾ ਇਹਨੂੰ ਸੈਮੀਫਾਈਨਲ ਵੀ ਕਿਹਾ ਜਾਵੇ। ਇੱਕ ਗੱਲ ਮੈਂ ਹੋਰ ਸਪਸ਼ਟ ਕਰਨੀ ਚਾਹੁੰਦਾ ਵੀ ਅੱਜ ਕੱਲ੍ਹ ਜਿਹੜੇ ਐਗਜ਼ਿਟ ਪੋਲ ਆਉਂਦੇ ਨੇ ਨਾ ਜੀ, ਮੈਂ ਕਹਿੰਦਾ ਸਿਰਫ ਤੇ ਸਿਰਫ ਹੋਰ ਕੁਛ ਨਹੀਂ, ਤੁਸੀਂ ਰੀਸੈਂਟ ਹੁਣ ਜਿਹੜੀਆਂ ਪਿੱਛੇ ਜਿਹੇ ਹੋਈਆਂ ਨੇ ਹਰਿਆਣਾ ਵਿਧਾਨ ਸਭਾ ਦੀਆਂ ਚੋਣਾਂ, ਇਹਨੂੰ ਲੈ ਲਓ ਜੀ।
ਜੀ,
ਪੋਲਿੰਗ ਖਤਮ ਹੋਈ, ਮੈਂ ਕਹਿੰਦਾ ਧੜਾ ਧੜ ਧੜਾ ਧੜ ਘੱਟੋ ਘੱਟ ਘੱਟੋ ਘੱਟ ਨਹੀਂ ਤਾਂ 8 ਕਿ 10 ਐਗਜ਼ਿਟ ਪੋਲ ਤਾਂ ਸਾਡੀਆਂ ਨਜ਼ਰਾਂ ਚੋਂ ਲੰਘੇ ਜੀ। ਸਾਰਿਆਂ ਨੇ ਕਾਂਗਰਸ ਕਾਂਗਰਸ, ਭੁਪਿੰਦਰ ਹੁੱਡਾ ਸੀਐਮ ਬਣ ਗਿਆ, ਆਹ ਬਣ ਗਿਆ, ਉਹ ਬਣ ਗਿਆ, ਇੰਨੀਆਂ ਸੀਟਾਂ ਤੱਕ ਵੀ ਉਹਨਾਂ ਨੂੰ ਬੀਜੇਪੀ ਨੂੰ ਇੰਨੀਆਂ ਤੇ ਇਹਨਾਂ ਨੂੰ ਇੰਨੀਆਂ ਮਿਲ ਗਈਆਂ।
ਕਾਂਗਰਸ ਨੂੰ ਜਿਤਾਇਆ
ਔਰ ਜਦੋਂ ਰਿਜ਼ਲਟ ਆਏ ਤਾਂ ਬਿਲਕੁਲ ਉਲਟ, ਸਾਰਾ ਹੀ ਕੁਝ ਉਲਟ ਫੇਰ ਜੀ। ਉਹਨਾਂ ਨੂੰ ਤਾਂ ਮਤਲਬ ਲੱਭਦਾ ਹੀ ਨਹੀਂ ਸੀਗਾ ਕਾਂਗਰਸ ਨੂੰ ਵੀ ਕਿੱਥੇ ਅਸੀਂ ਡੁੱਬੀਏ ਕਿੱਥੇ।
ਜੀ,
ਇਹ ਪੋਜੀਸ਼ਨ ਹੈ। ਪੰਜਾਬ ਦੇ ਬਾਰੇ ਵੀ ਐਗਜ਼ਿਟ ਪੋਲ ਤਾਂ ਜਿਹੜੇ ਸੀ ਉਹ ਜਿਵੇਂ ਪਤਾ ਹੀ ਆ ਵੀ ਰੂਲਿੰਗ ਪਾਰਟੀ ਦੇ ਹੱਕ ਦੇ ਵਿੱਚ ਹੀ ਜਾਣੇ ਹੁੰਦੇ ਆ, ਉਹਦੇ ਵਿੱਚ ਤਾਂ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ।
ਬਿਲਕੁਲ
ਸੋ ਕੱਲ੍ਹ ਇਸ ਵੇਲੇ ਤੱਕ ਸਾਨੂੰ ਪਤਾ ਲੱਗ ਜਾਏਗਾ। ਇਹ ਜਿਹੜੇ ਤੁਸੀਂ ਕਿਹਾ ਵੀ ਕੋਈ ਇਹੋ ਜਿਹੇ ਚਿਹਰੇ ਜਿਹੜੇ ਫੇਸਸ ਹੈ ਜਾਂ ਧਾਰਮਿਕ ਹਸਤੀਆਂ ਨੇ ਜਾਂ ਦੂਜੀਆਂ ਨੇ, ਮੈਨੂੰ ਨਹੀਂ ਲੱਗਦਾ ਉਹਨਾਂ ਸਿਰਫ ਤੇ ਸਿਰਫ ਹੁਣ ਜਿਹੜੀ ਹੈ ਜਿੱਥੋਂ ਤੱਕ ਬੀਜੇਪੀ ਦੀ ਗੱਲ ਹੈ, ਬੀਜੇਪੀ ਦਾ ਕਾਡਰ ਬਹੁਤ ਸਟਰੋਂਗ ਹੈ, ਕੋਈ ਲੀਡ ਕਰਨ ਵਾਲਾ ਕੋਈ ਨਹੀਂ।
ਜੀ,
ਹੁਣ ਲੋਕ ਸਭਾ ਚੋਣਾਂ ਦੀ ਗੱਲ ਤੇ ਲਓ, ਰਵਨੀਤ ਸਿੰਘ ਬਿੱਟੂ ਦੀ ਮੈਂ ਗੱਲ ਜ਼ਰੂਰ ਕਰਨੀ ਚਾਹੁੰਦਾ ਕਿ ਸ਼ਹਿਰ ਦੇ ਜਿਹੜੇ ਵੀ ਹਲਕੇ ਸੀ 5 ਜਾਂ 6, ਸਾਰਿਆਂ ਤੇ ਬਿੱਟੂ ਲੀਡ ਚੰਗੀ ਲੀਡ ਨਾਲ ਜਿੱਤਿਆ ਜੀ।
ਬਿਲਕੁਲ। ਬੀਜੇਪੀ ਜਿੱਤੇ
ਸਿਰਫ ਤੋਂ ਸਿਰਫ 3 ਹਲਕਿਆਂ ਤੋਂ ਹਾਰਿਆ ਇਹ, ਜਿਹੜਾ ਜਗਰਾਉਂ ਤੋਂ, ਗਿੱਲ ਤੋਂ ਤੇ ਦਿਹਾਤੀ ਜਿਹੜੇ ਹਲਕੇ ਆ ਉੱਥੋਂ ਹੀ ਹਾਰਿਆ ਤੇ ਉਹਦੇ ਹਾਰ ਦੇ ਨਾਲ ਉਹਦੀ ਹਾਰ ਹੈ।
ਜੀ, ਦਿਹਾਤੀ ਹਲਕੇ ਜਿਹੜੇ
ਨਮੋਸ਼ੀ ਭਰੀ ਹਾਰ ਹੋਈ ਹੈ ਮਤਲਬ ਰਵਨੀਤ ਬਿੱਟੂ ਦੀ, ਜਿਹੜਾ 3 ਵਾਰ ਪਹਿਲਾਂ ਕਾਂਗਰਸ ਦਾ ਐਮਪੀ ਰਿਹਾ ਔਰ ਬੜਾ ਲੀਡਰ ਸੀਗਾ ਪੁਸ਼ਿੰਗ, ਤੇ ਉਹਦੀ ਤੁਸੀਂ ਦੇਖੋ ਚਲੋ ਉਹ ਉਹਨਾਂ
ਜੀ। ਪਰ ਮੱਕੜ ਸਾਹਿਬ, ਕਿਸਮਤ ਚੰਗੀ ਆ, ਹਾਰਨ ਦੇ ਬਾਵਜੂਦ ਵੀ ਸੈਂਟਰ ਦੇ ਵਿੱਚ ਮਿਨਿਸਟਰ ਬਣ ਗਏ ਨੇ ਰਵਨੀਤ ਬਿੱਟੂ, ਇਹ ਵੀ ਕਹਿ ਸਕਦੇ ਕਿ
ਉਹਦੇ ਲਈ ਦੇਖੋ ਇੱਕ ਗੱਲ ਹੈ ਕਿ ਸਭ ਤੋਂ ਜ਼ਿਆਦਾ ਇਸ ਵੇਲੇ ਜਿਹੜੀ ਤਾਕਤ ਹੈ ਨਾ ਉਹ ਅਮਿਤ ਸ਼ਾਹ ਕੋਲ ਹੈ।
ਜੀ
ਅਮਿਤ ਸ਼ਾਹ ਨੇ ਇਹਨੂੰ ਪਹਿਲਾਂ ਸਾਰਾ ਕੁਝ ਬੁਲਾ ਕੇ ਤੇ ਦੱਸਤਾ ਸੀਗਾ, ਸਮਝਾ ਦਿੱਤਾ ਸੀ ਸਾਰਾ ਕੁਝ ਹੀ ਹੈ। ਹਾਰਨ ਦੇ ਬਾਵਜੂਦ ਵੀ ਤੁਸੀਂ ਦੇਖੋ ਰਾਜ ਸਭਾ ਮੈਂਬਰ ਬਣਾਤਾ। ਜਾਖੜ ਨੇ ਇਸ ਗੱਲ ਦੇ ਉੱਤੇ ਬਹੁਤ ਸਖਤ ਇਤਰਾਜ਼ ਕੀਤਾ ਵੀ ਮੈਨੂੰ ਕਿੰਨੇ ਵਾਅਦੇ ਲਾ ਕੇ ਤੁਸੀਂ ਲਾਰੇ ਲਾ ਕੇ ਤੇ ਦੂਜਾ ਕੇ ਉਹਨੂੰ ਹਾਰੇ ਹੋਏ ਨੂੰ ਤੁਸੀਂ ਰਾਜ ਸਭਾ ਦਾ ਮੈਂਬਰ ਬਣਾਤਾ ਔਰ ਉਹਨੂੰ ਮੰਤਰੀ ਵੀ ਬਣਾਤਾ, ਤੁਸੀਂ ਸੈਂਟਰ ਦੇ ਵਿੱਚ ਵੀ ਹੈ, ਠੀਕ ਹੈ।
ਜੀ ਜੀ ਜੀ,
ਤੇ ਮੈਂ ਕਹਿੰਦਾ ਇਹ ਉਹਦਾ ਜਿਹੜਾ ਰੋਸ ਵੀ ਉਹ ਬਿਲਕੁਲ ਸੁਭਾਵਿਕ ਹੈ ਔਰ ਹੋਣਾ ਵੀ ਚਾਹੀਦਾ ਸੀਗਾ ਜੀ।
ਜੀ
ਸੋ ਹੁਣ ਜਿਹੜੀ ਬੀਜੇਪੀ ਦਾ ਇਹ ਹੋਏਗਾ ਸਭ ਤੋਂ ਜ਼ਿਆਦਾ ਵੀ ਅਗਲੀ ਜਿਹੜੀ ਵੀ ਚੋਣ ਆ, ਇਹ ਤਾਂ ਹੁਣ 4 ਹਲਕਿਆਂ ਦੀ ਚੋਣ ਸੀ ਜੀ, ਉਹ 2027 ਦੀਆਂ ਚੋਣਾਂ ਦੇ ਵਿੱਚ ਹੈ।
ਜੀ,
ਨਿਸ਼ਚਿਤ ਹੈ ਕਿ ਉਦੋਂ ਪਹਿਲਾਂ ਹੀ ਪਹਿਲਾਂ ਅਕਾਲੀ ਦਲ ਨਾਲ ਇੱਕ ਵਾਰੀ ਫਿਰ ਦੁਬਾਰਾ ਉਹਨਾਂ ਦਾ ਸਾਂਝ ਭਿਆਲੀ ਹੋਏਗੀ, ਗੱਠਜੋੜ ਹੋਏਗਾ ਤੇ ਰਲ ਕੇ ਚੋਣਾਂ ਲੜ ਸਕਦੇ ਆ। ਇਹ ਬਿਲਕੁਲ ਠੀਕ ਭੁੱਗਲ ਸਾਹਿਬ ਨੇ ਨੁਕਤਾ ਜਿਹੜਾ ਉਠਾਇਆ ਸੀ।
ਭੁੱਗਲ ਸਾਹਿਬ, ਬੀਜੇਪੀ ਦਾ ਸਿਆਸੀ ਫਿਊਚਰ ਕਿਵੇਂ ਵੇਖਦੇ ਹੋ? ਜਿਵੇਂ ਚਾਰ ਹਲਕਿਆਂ ਦੀ ਜੇ ਗੱਲ ਕੀਤੀ ਜਾਵੇ, ਚਾਰੇ ਹਲਕਿਆਂ ਤੋਂ ਉਮੀਦਵਾਰ ਬੜੇ ਸਟਰੋਂਗ ਨੇ, ਜੇ ਗਿੱਦੜਬਾਹਾ ਹਲਕੇ ਦੀ ਗੱਲ ਕੀਤੀ ਜਾਵੇ, ਮਨਪ੍ਰੀਤ ਬਾਦਲ, ਕੇਵਲ ਢਿੱਲੋਂ ਨੂੰ ਬਰਨਾਲਾ ਸੀਟ ਤੋਂ ਉਤਾਰਿਆ ਗਿਆ, ਜਿਹੜਾ ਆਮ ਆਦਮੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਹੈ। ਉਸ ਤੋਂ ਬਾਅਦ ਚੱਬੇਵਾਲ ਹਲਕੇ ਦੀ ਗੱਲ ਕੀਤੀ ਜਾਵੇ, ਸੋਹਣ ਸਿੰਘ ਠੰਡਲ ਜਿਹੜੇ ਸਾਬਕਾ ਅਕਾਲੀ ਮੰਤਰੀ ਨੇ, ਉਹ ਮੈਦਾਨ ਦੇ ਵਿੱਚ ਨੇ। ਡੇਰਾ ਬਾਬਾ ਨਾਨਕ ਤੋਂ ਰਵੀਕਰਨ ਸਿੰਘ ਕਾਹਲੋਂ ਅਕਾਲੀ ਦਲ ਦੇ ਪੁਰਾਣੇ ਦਿੱਗਜ ਲੀਡਰ ਨੇ। ਸੋ ਕਿਵੇਂ ਵੇਖਦੇ ਹੋ ਕਿ ਇੰਨੇ ਦਿੱਗਜ ਲੀਡਰ ਉਮੀਦਵਾਰ ਹੋਣ ਦੇ ਬਾਵਜੂਦ ਵੀ ਇਹਨਾਂ ਬਾਈ ਇਲੈਕਸ਼ਨ ਦੇ ਵਿੱਚ ਇੱਕ ਜਾਂ ਦੋ ਸੀਟਾਂ ਬੀਜੇਪੀ ਨੂੰ ਆ ਸਕਦੀਆਂ ਨੇ?
ਮੈਨੂੰ ਸੀਟ ਤੇ ਉਹਨਾਂ ਦੀ ਜਿਹੜੀ ਆਉਣ ਦੀ ਜਿਹੜੀ ਕੋਈ ਥੋੜੀ ਬਹੁਤ ਸੰਭਾਵਨਾ ਕੋਈ ਹੈ ਤਾਂ ਉਹ ਗਿੱਦੜਬਾਹੇ ਤੋਂ ਹੀ ਹੋ ਸਕਦੀ ਹੈ।
ਜੀ।
ਇਸ ਤੋਂ ਇਲਾਵਾ ਮੈਂ ਨਹੀਂ ਸਮਝਦਾ ਕਿ ਉਹ ਬਾਕੀ ਤਿੰਨ ਹਲਕਿਆਂ 'ਚ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਜਿਹੜਾ ਹੈ ਉਹ ਜਿੱਤਣ ਦੀ ਪੋਜੀਸ਼ਨ ਦੇ ਵਿੱਚ ਹੈ।
ਜੀ।
ਪਰ ਜਿਸ ਤਰ੍ਹਾਂ ਮੱਕੜ ਸਾਹਿਬ ਨੇ ਵੀ ਕਿਹਾ ਔਰ ਮੈਂ ਵੀ ਇਹ ਮਹਿਸੂਸ ਕਰਦਾ ਬਾਰ-ਬਾਰ ਕਿ ਬੀਜੇਪੀ ਜਿੱਤ ਹਾਰ ਵਾਲੇ ਪਾਸੇ ਸੀਟ ਆ ਜਾਏ ਤਾਂ ਚਲੋ ਵਾਹ ਭਲੀ, ਲੇਕਿਨ ਉਹਨਾਂ ਦਾ ਜ਼ਿਆਦਾ ਜ਼ੋਰ ਇਸ ਤੇ ਹੈ ਕਿ ਉਹਨਾਂ ਦੀ ਜਿਹੜੀ ਫਿਗਰ ਹੈ ਵੋਟ ਸ਼ੇਅਰ ਦੀ ਪਰਸੈਂਟੇਜ, ਉਹ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਹਿਸਾਬ ਨਾਲ ਜਾਵੇ ਕਿ ਉਹ ਉਹਨਾਂ ਦੀ ਜਿਹੜੀ ਫਿਊਚਰ 'ਚ ਬਾਰਗੇਨਿੰਗ ਹੋਣੀ ਹੈ ਅਕਾਲੀ ਦਲ ਦੀ ਅਲਾਇੰਸ ਦੀ ਜਿਹੜੀ ਬਾਰਗੇਨਿੰਗ ਹੋਣੀ ਹੈ।
ਵੈਲ ਐਂਡ ਗੁੱਡ ਹੈ। ਜੀ,
ਤੁਹਾਡੇ ਦਰਸ਼ਕਾਂ ਨੂੰ ਯਾਦ ਹੋਏਗਾ ਕਿ ਕਿਸਾਨ ਅੰਦੋਲਨ ਤੋਂ ਪਹਿਲਾਂ ਬੀਜੇਪੀ ਇਹ ਡਿਮਾਂਡ ਕਰਦੀ ਰਹੀ ਸੀ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਜਿਹੜਾ ਹੈ ਉਹਨਾਂ ਨੂੰ 40 ਸੀਟਾਂ ਦੇਵੇ।
ਜੀ
ਪਹਿਲਾਂ ਨਾਰਮਲੀ ਉਹ 23 ਸੀਟਾਂ ਉਹਨਾਂ ਨੂੰ ਤੇ ਲੜਦੇ ਹੁੰਦੇ ਸੀ ਤੇ they were asking for more seats, ਤੇ ਨਾਲ ਉਹ ਡਿਪਟੀ ਚੀਫ ਮਿਨਿਸਟਰ ਦਾ ਅਹੁਦਾ ਜਿਹੜਾ ਹੈ ਉਸ ਦੀ ਮੰਗ ਕਰਦੇ ਰਹੇ ਨੇ। ਇਹੀ ਉਹਨਾਂ ਦਾ ਪੈਰਾਮੀਟਰ ਜਿਹੜਾ ਹੈ ਅਲਾਇੰਸ ਦਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਜਦੋਂ ਵੀ ਸੰਭਵ ਹੋਇਆ ਇਹੀ ਪੈਰਾਮੀਟਰ ਜਿਹੜਾ ਹੈ ਉਹਨਾਂ ਦਾ ਹੋਏਗਾ। ਸੋ ਉਹਨਾਂ ਦੀ ਦੌੜ ਉਸ ਤਰੀਕੇ ਨਾਲ ਹੈ ਕਿ ਅਸੀਂ ਆਪਣਾ ਬਾਰਗੇਨਿੰਗ ਪੋਜੀਸ਼ਨ ਜਿਹੜੀ ਹੈ ਉਹ ਵਧਾਈਏ। ਸੀਟ ਜਿੱਤ ਜਾਣ ਤਾਂ ਉਹਦੇ ਨਾਲ ਬਾਰਗੇਨਿੰਗ ਪੋਜੀਸ਼ਨ ਹੋਰ ਵੱਧ ਜਾਏਗੀ, ਲੇਕਿਨ ਜੇ ਗਿੱਦੜਬਾਹੇ ਦੀ ਸੀਟ ਜਿੱਤ ਵੀ ਜਾਂਦੇ ਆ ਤਾਂ ਉਹਨਾਂ ਨੂੰ ਪਤਾ ਹੈ ਕਿ ਉਹ ਸੀਟ ਵੀ ਜਿਹੜੀ ਹੈ ਉਹ ਅਕਾਲੀ ਸਪੋਰਟ ਦੇ ਨਾਲ ਹੀ ਆਈ ਸੀਟ ਗਿਣੀ ਜਾਏਗੀ।
ਜੀ ਜੀ
ਮਨਪ੍ਰੀਤ ਬਾਦਲ ਬੀਜੇਪੀ 'ਚ ਬੇਸ਼ੱਕ ਹੀ ਚਲੇ ਗਏ ਹੈ, ਲੇਕਿਨ ਉਹਨਾਂ ਦਾ ਜਿਹੜਾ ਅਕਾਲੀ ਪਿਛੋਕੜ ਹੈ ਉਹ ਹਲੇ ਵੀ ਭਾਰੂ ਹੈਗਾ।
ਜੀ ਜੀ।
ਔਰ ਕੱਲ੍ਹ ਨੂੰ ਸਮੀਕਰਨ ਜਿਹੜਾ ਹੈ ਗਿੱਦੜਬਾਹੇ ਦਾ ਜਾਂ ਉਹਨਾਂ ਦੇ ਬਾਦਲ ਪਰਿਵਾਰ ਦਾ ਸਮੀਕਰਨ ਕਿਸ ਤਰ੍ਹਾਂ ਬਦਲਦਾ ਹੈ, ਮਨਪ੍ਰੀਤ ਬਾਦਲ ਬੀਜੇਪੀ 'ਚ ਬਣੇ ਰਹਿੰਦੇ ਹੈ ਜਾਂ ਕੋਈ ਹੋਰ ਅਲਾਈਨਮੈਂਟ ਹੁੰਦੀ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਇਹ ਕਹਿ ਸਕਦਾ ਕਿ ਬੀਜੇਪੀ ਦੀ ਸੀਟ ਜਿੱਤਣ ਦੀ ਸੰਭਾਵਨਾ ਜਿਹੜੀ ਹੈ ਮੈਨੂੰ ਨਜ਼ਰ ਨਹੀਂ ਆਉਂਦੀ।
ਜੀ। ਜੇ ਪ੍ਰੈਡਿਕਸ਼ਨ ਦੀ ਗੱਲ ਕੀਤੀ ਜਾਵੇ, ਜਿਵੇਂ ਮੱਕੜ ਸਾਹਿਬ ਨੇ ਪ੍ਰੈਡਿਕਟ ਕੀਤਾ ਕਿ 3-1 ਜਾਂ 2-2 ਦੀ ਲੜਾਈ ਰਹੇਗੀ ਕਾਂਗਰਸ ਔਰ ਆਪ ਦੀ, ਤੁਸੀਂ ਉਸ ਨੂੰ ਕਿਵੇਂ ਵੇਖਦੇ ਹੋ?
ਜੀ ਬਿਲਕੁਲ, ਦੇਖੋ, ਚੱਬੇਵਾਲ ਤੇ ਬਰਨਾਲਾ ਸੀਟ ਜਿਹੜੀ ਹੈ ਉਸ ਤੋਂ ਕਾਫੀ ਸੰਭਾਵਨਾ ਹੈਗਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਹੈ, ਔਰ ਚੋਣ ਸਰਵੇ ਵੀ ਇਸ ਤਰ੍ਹਾਂ ਦਾ ਜਿਹੜਾ ਇੰਡੀਕੇਸ਼ਨ ਦੇ ਰਿਹਾ।
ਜੀ।
ਮੁਕਾਬਲਾ ਜਿੱਥੇ ਫਸਦਾ ਉਹ ਡੇਰਾ ਬਾਬਾ ਨਾਨਕ ਤੇ ਗਿੱਦੜਬਾਹਾ ਹੈ।
ਤੇ ਗਿੱਦੜਬਾਹਾ।
ਡੇਰਾ ਬਾਬਾ ਨਾਨਕ ਦੇ ਵਿੱਚ ਪੋਸੀਬਿਲਿਟੀ ਹੋ ਸਕਦੀ ਹੈ ਕਿਉਂਕਿ ਅਕਾਲੀ ਦਲ ਦੀ ਜਿਹੜੀ ਇਸ ਵੇਲੇ ਇਲੈਕਸ਼ਨ ਦੇ ਵਿੱਚ ਪੋਸਚਰਿੰਗ ਹੈ ਉਹ ਇਹ ਹੈ ਕਿ ਘੱਟੋ ਘੱਟ ਕਾਂਗਰਸ ਨਾ ਜਿੱਤ ਪਾਏ, ਕਿਉਂਕਿ ਉਹਦੇ ਪਿੱਛੇ ਇੱਕ ਵਜ੍ਹਾ ਹੈ ਕਿ 2027 ਦੇ ਵਿੱਚ ਆਮ ਆਦਮੀ ਪਾਰਟੀ ਜੇ ਡਿਸਕ੍ਰੈਡਿਟ ਹੁੰਦੀ ਹੈ, ਜੇ ਪੰਜਾਬ ਦੇ ਵੋਟਰ ਡਿਸਾਈਡ ਕਰਦੇ ਕਿ ਆਮ ਆਦਮੀ ਪਾਰਟੀ ਨੂੰ ਅਸੀਂ ਸੱਤਾ ਤੋਂ ਬਾਹਰ ਕਰਨਾ, ਤਾਂ ਅੱਜ ਦੇ ਹਾਲਾਤ ਦੇ ਮੁਤਾਬਕ ਕਾਂਗਰਸ ਪਾਰਟੀ ਇੱਕ ਬਦਲ ਹੋ ਸਕਦਾ ਹੈ।
ਜੀ। ਜੀ।
ਤੋ ਇਸ ਕਰਕੇ ਅਕਾਲੀ ਦਲ ਔਰ ਬੀਜੇਪੀ ਦਾ ਇਹ ਪੂਰਾ ਜ਼ੋਰ ਹੋਏਗਾ ਕਿ ਕਿਸੇ ਤਰੀਕੇ ਨਾਲ ਕਾਂਗਰਸ ਨੂੰ ਇਹਨਾਂ ਇਲੈਕਸ਼ਨ ਦੇ ਵਿੱਚ ਇਸ ਤਰ੍ਹਾਂ ਦੀ ਢਾਹ ਲਾਈ ਜਾਵੇ ਕਿ ਉਹਨਾਂ ਦਾ ਜਿਹੜਾ ਇਸ ਤਰ੍ਹਾਂ ਦਾ ਅਕਸ ਬਣਦਾ ਜਾ ਰਿਹਾ ਕਿ ਉਹ ਆਲਟਰਨੇਟਿਵ ਹੋਣਗੇ 27 ਦੇ ਵਿੱਚ, ਉਸ ਨੂੰ ਹਟਾ ਕੇ ਜਿਹੜਾ ਹੈ ਅਸੀਂ ਚੋਣ ਮੈਦਾਨ ਦੇ ਵਿੱਚ ਆਈਏ।
ਜੀ
ਸੋ ਕਾਂਗਰਸ ਨੂੰ ਬਹੁਤ ਸਖਤ ਜਿਹੜਾ ਹੈ ਕੰਪੀਟੀਸ਼ਨ, ਮੈਂ ਸਮਝਦਾ ਆਮ ਆਦਮੀ ਪਾਰਟੀ ਨਾਲੋਂ ਵੀ ਜ਼ਿਆਦਾ ਕਾਂਗਰਸ ਦੀ ਜਿਹੜਾ ਹੈ ਕੰਪੀਟੀਸ਼ਨ ਇਸ ਇਲੈਕਸ਼ਨ ਦੇ ਵਿੱਚ ਬੜਾ ਜ਼ਬਰਦਸਤ ਹੈ।
ਜੀ
ਤੋ ਕਾਂਗਰਸ, ਜਿਸ ਤਰ੍ਹਾਂ ਮੱਕੜ ਸਾਹਿਬ ਨੇ ਕਿਹਾ ਕਿ ਇੱਕ ਸੀਟ ਹੋ ਸਕਦਾ ਜਿੱਤ ਜਾਵੇ, ਲੇਕਿਨ ਉਹ ਵੀ ਬਹੁਤ ਫਸਵਾਂ ਮੁਕਾਬਲਾ ਹੋਏਗਾ।
ਜੀ ਜੀ,
ਤੋ 3-1 ਦੀ ਸੰਭਾਵਨਾ, 2-2 ਦੀ ਸੰਭਾਵਨਾ ਘੱਟ ਹੈ, 3-1 ਦੀ ਸੰਭਾਵਨਾ ਮੈਨੂੰ ਜ਼ਿਆਦਾ ਲੱਗਦੀ ਹੈ।
3-1 ਦੀ ਜ਼ਿਆਦਾ। ਮੱਕੜ ਸਾਹਿਬ, ਜੇ ਚੱਬੇਵਾਲ ਹਲਕੇ ਦੀ ਗੱਲ ਕੀਤੀ ਜਾਵੇ, ਬਰਨਾਲਾ ਹਲਕੇ ਦੀ ਗੱਲ ਕੀਤੀ ਜਾਵੇ, ਸਿਆਸੀ ਮਾਹਰ ਤਕਰੀਬਨ ਤਕਰੀਬਨ ਸ਼ੋਰ ਨੇ ਕਿ ਇਹ ਜਿਹੜੀਆਂ ਸੀਟਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਨੇ, ਕਿਉਂਕਿ ਇਸ਼ਾਂਕ ਚੱਬੇਵਾਲ ਚੋਣ ਮੈਦਾਨ ਦੇ ਵਿੱਚ ਨੇ ਆਮ ਆਦਮੀ ਪਾਰਟੀ ਤੋਂ, ਔਰ ਦੂਜੇ ਪਾਸੇ ਬਰਨਾਲਾ ਜਿਹਨੂੰ ਗੜ੍ਹ ਕਿਹਾ ਜਾਂਦਾ ਆਮ ਆਦਮੀ ਪਾਰਟੀ ਦਾ, ਦੋ ਵਾਰ ਉੱਥੋਂ ਮੀਤ ਹੇਅਰ ਜਿੱਤੇ ਨੇ, ਪਹਿਲਾਂ ਲਗਾਤਾਰ ਮੈਂਬਰ ਪਾਰਲੀਮੈਂਟ ਬਣਦੇ ਆ ਰਹੇ ਨੇ ਭਗਵੰਤ ਮਾਨ, ਉਹਨਾਂ ਦੇ ਅੰਡਰ ਹੀ ਇਹ ਹਲਕਾ ਆਉਂਦਾ ਸੀ। ਸੋ ਹੁਣ ਇਸ ਵਾਰ ਥੋੜੀ ਜਿਹੀ ਬਗਾਵਤ ਵੀ ਹੋਈ ਹੈ, ਗੁਰਦੀਪ ਬਾਠ ਜਿਹੜੇ ਕਾਫੀ ਕਰੀਬੀ ਨੇ ਉਹ ਕਾਫੀ ਵਲੰਟੀਅਰਸ ਨੂੰ ਲੈ ਕੇ ਆਜ਼ਾਦ ਚੋਣ ਲੜ ਰਹੇ ਨੇ, ਕੀ ਉਹਦਾ ਥੋੜਾ ਜਿਹਾ ਫਰਕ ਪਏਗਾ ਜਾਂ ਵੋਟ ਬੈਂਕ ਜਿਹੜੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਹੀ ਰਹੇਗੀ?
ਜੋ ਮੈਨੂੰ ਲੱਗਦਾ ਉਹਦਾ ਕੋਈ ਬਹੁਤਾ ਫਰਕ ਨਹੀਂ ਪੈਣਾ, ਕਿਉਂਕਿ ਜਿਹੜੀਆਂ ਬਾਈ ਇਲੈਕਸ਼ਨਸ ਨੇ ਨਾ ਜੀ, ਜਿਹੜੀਆਂ ਵਿਧਾਨ ਸਭਾ ਦੀਆਂ, ਕਰੀਬ ਕਰੀਬ 1.5 ਲੱਖ ਦੇ ਕਰੀਬ ਵੋਟ ਹੁੰਦੀ ਹੈ ਸਾਰੀ, ਉਹ 'ਚੋਂ ਜੇ 60% ਵੀ ਵੋਟ ਪੋਲ ਹੋ ਜਾਵੇ, 70% ਵੀ ਹੋ ਜਾਵੇ, ਤਾਂ ਉਹਦੇ ਨਾਲ ਉਹਨੂੰ ਜਿਹੜਾ ਬਾਗੀ ਹੈ ਮਤਲਬ ਮੈਨੂੰ ਨਹੀਂ ਲੱਗਦਾ ਵੀ ਉਹਨੂੰ ਕੋਈ ਬਹੁਤਾ ਉਹਦੇ ਵਿੱਚੋਂ।
ਜੀ ਜੀ, ਕਿਉਂਕਿ ਦੋਨੇ ਉਮੀਦਵਾਰ ਜਿਹੜੇ ਪੁਰਾਣੇ ਐਮਐਲਏ ਨੇ ਉਹਨਾਂ ਦੇ ਖਾਸਮ ਖਾਸ ਨੇ, ਚਾਹੇ ਮੀਤ ਹੇਅਰ ਦੀ ਗੱਲ ਕੀਤੀ ਜਾਵੇ ਉਹਨਾਂ ਦੇ ਬੇਹੱਦ ਕਰੀਬੀ ਨੇ ਹਰਿੰਦਰ ਸਿੰਘ, ਔਰ ਇਧਰ ਇਸ਼ਾਂਕ ਚੱਬੇਵਾਲ ਬੇਟੇ ਨੇ ਰਾਜਕੁਮਾਰ ਚੱਬੇਵਾਲ ਦੇ, ਕੀ ਲੋਕ ਜਿਹੜੇ ਨੇ ਵਿਸ਼ਵਾਸ ਜਤਾਉਣਗੇ ਉਹਨਾਂ ਨੂੰ ਪੂਰਨ ਤੌਰ ਤੇ?
ਮੈਨੂੰ ਲੱਗਦਾ ਹੈ ਕਿ ਜਿਵੇਂ ਮੈਂ ਗੱਲ ਪਹਿਲਾਂ ਕਹੀ ਹੈ, ਅਸੀਂ ਉਹਦੇ ਉੱਤੇ ਕਾਇਮ ਹੈ ਕਿ 2-2 ਵੀ ਹੋ ਸਕਦੀਆਂ ਨੇ, 3-1 ਵੀ ਹੋ ਸਕਦੀ ਹੈ।
ਜੀ
ਜਿਹੜੀ ਹੈ ਜੀ, ਜਿਹੜੀ ਗੱਲ ਭੋਗਲ ਸਾਹਿਬ ਨੇ ਕਹੀ ਹੈ ਨਾ, ਬਹੁਤ ਪਤੇ ਦੀ ਗੱਲ ਇੱਕ ਗੱਲ ਕਹੀ ਹੈ।
ਜੀ
ਜਿਹੜੀ ਗੱਲ ਮੈਂ ਤੁਹਾਨੂੰ ਦੱਸਦਾ ਕਿ 50 ਸਾਲਾਂ ਦੇ ਚੋਣ ਇਤਿਹਾਸ ਤੇ ਨਜ਼ਰ ਮਾਰੀ ਜਾਵੇ ਨਾ ਜੀ, ਜਿਹੜਾ ਵਿਧਾਨ ਸਭਾਵਾਂ ਦਾ, 40 ਸਾਲ ਲਗਾਤਾਰ ਇੱਕ ਇੱਕ ਉੱਤਰ ਕਾਟੋ ਮੈਂ ਚੜ੍ਹਾ, ਮਤਲਬ ਕਾਂਗਰਸ ਅਕਾਲੀ ਦਲ, ਕਾਂਗਰਸ ਅਕਾਲੀ ਦਲ, ਸਿਰਫ ਆ ਜਿਹੜੀਆਂ ਹੁਣ ਦੋ ਵਾਰੀ ਜਿਹੜੀ ਰਹੀ ਹੈ ਅਕਾਲੀ ਦਲ ਟੋਟਲ ਰੂਟ ਤੋਂ ਪਹਿਲਾਂ ਜਿਹੜੀ ਹੈ ਨੇ 12 ਤੇ 17 ਦੇ ਵਿੱਚ 10 ਸਾਲ ਲਗਾਤਾਰ ਹੈ।
ਜੀ ਜੀ, ਹਾਂਜੀ, ਕਾਂਗਰਸ ਸਰਕਾਰ ਜੀ ਜੀ 12 ਤੇ 17 ਦੇ ਵਿੱਚ
ਉਸ ਤੋਂ ਬਾਅਦ ਕਾਂਗਰਸ ਔਰ ਉਸ ਤੋਂ ਬਾਅਦ ਕੈਪਟਨ ਦੀ ਆ ਵਿੱਚੇ ਟੁੱਟ ਗਈ ਸਾਰਾ ਕੁਛ ਅਤੇ ਆਮ ਆਦਮੀ ਪਾਰਟੀ ਆ ਗਈ ਹੈ। ਅਗਲਾ ਜਿਹੜਾ ਸੀਨ ਹੈ ਨਾ, ਦ੍ਰਿਸ਼ ਹੈ ਜਿਹੜਾ ਵੀ ਹੈ, ਜਿਵੇਂ ਹੁਣ ਦੀ ਗੱਲ ਹੈ, ਜਿਵੇਂ 92 ਸੀਟਾਂ ਦੇ ਉੱਤੇ 2.5 ਸਾਲ ਪਹਿਲਾਂ ਆਮ ਆਦਮੀ ਪਾਰਟੀ ਜਿੱਤੀ ਹੈ, 2027 ਦੀਆਂ ਚੋਣਾਂ ਦੇ ਵਿੱਚ ਇਹ ਨਹੀਂ ਹੋਏਗਾ ਬਿਲਕੁਲ ਹਰਗਿਜ਼, ਮੈਨੂੰ ਨਹੀਂ ਲੱਗਦਾ ਕਿ ਇਹ ਹੋਵੇ ਦੁਬਾਰਾ।
ਜੀ ਜੀ,
ਇਹ
ਇੰਨੇ ਫਰਕ ਨਾਲ ਕੋਈ ਪਾਰਟੀ ਸੱਤਾ ਚ ਆਏਗੀ ਮਾਰਜਨ ਦੇ।
ਹਾਂ ਇੰਨੇ ਮਤਲਬ ਮਾਰਜਨ ਦੇ ਨਾਲ ਆਵੇ ਹੁੰਦਾ ਇਹੀ, ਕਿਉਂਕਿ ਉਦੋਂ ਇਹੀ ਦੇਖ ਰਹੇ ਆ ਵੀ ਕਾਂਗਰਸ ਔਰ ਅਕਾਲੀ ਦਲ ਮੁੜ ਕੇ ਉਹੀ ਹੈ ਕਿ ਬੀਜੇਪੀ ਦੇ ਨਾਲ ਜੇ ਭਾਈਵਾਲੀ ਹੋ ਜਾਂਦੀ ਹੈ ਤਾਂ ਉਹ ਤਾਂ ਇਸੇ ਕਰਕੇ ਪਹਿਲਾਂ ਤੋਂ ਹੀ ਕਹਿਣ ਲੱਗਿਆ ਨਾ, ਜਿਵੇਂ ਪਹਿਲਾਂ 23 ਦੀ ਥਾਂ ਦੇ ਉੱਤੇ 40 ਸੀਟਾਂ ਸਾਨੂੰ ਦਿਓ ਜੀ, ਔਰ ਉਹ ਸਮਾਂ ਵੀ ਆ ਸਕਦਾ ਹੈ ਜਦੋਂ ਜੇ ਉਹਨਾਂ ਦਾ ਰੂਟਸ ਬਹੁਤ ਜ਼ਿਆਦਾ ਸਟਰੋਂਗ ਹੋ ਜਾਣ ਤਾਂ 50-50 ਵੀ ਮੰਗ ਕਰ ਸਕਦੇ ਆ ਉਹਦਾ ਬੀਜੇਪੀ ਅਕਾਲੀ ਦਲ, ਕਿਉਂਕਿ ਸ਼ਹਿਰਾਂ ਦੇ ਵਿੱਚ ਜਿਹੜਾ ਹੈਗਾ ਬੀਜੇਪੀ ਦਾ ਆਧਾਰ ਚੰਗਾ ਹੈ, ਬਹੁਤ ਅੱਛਾ ਜਿਹੜਾ ਹੈਗਾ।
ਜੀ, ਮੰਗ ਸਕਦੇ, ਬਿਲਕੁਲ ਬਿਲਕੁਲ। ਜੀ
ਅੱਜ ਦੀ ਡੇਟ 'ਚ ਵੀ ਆ ਜਿਹੜੀ ਹੁਣ ਲੋਕ ਸਭਾ ਚੋਣਾਂ 'ਚ ਆਪਾਂ ਦੇਖ ਲਿਆ ਰਵਨੀਤ ਬਿੱਟੂ ਦਾ।
ਜੀ
ਸੋ ਇਸ ਕਰਕੇ ਇਹ ਇਹਨਾਂ ਦੀ ਵਾਪਸੀ ਦੀ ਇਹ ਤਾਂ ਬਸ ਤਾਂਘ ਦੇ ਵਿੱਚ ਬੈਠੇ ਨੇ, ਵਾਪਸੀ ਸਾਡੀ ਕਦੋਂ ਹੁੰਦੀ ਹੈ। ਤੇ 2027 ਦੀਆਂ ਚੋਣਾਂ ਦੇ ਵਿੱਚ ਇਹਨਾਂ ਨੇ ਜੋ ਟਿੱਲ ਲੱਗਦਾ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ, ਉਹ ਲਾ ਦੇਣਗੇ ਜੀ।
ਜੀ
ਤੇ ਇਸ ਕਰਕੇ ਜਿਹੜਾ ਵੀ 92 ਸੀਟਾਂ ਵਾਲੀ ਗੱਲ ਉਹ ਤਾਂ ਕੋਈ ਖਾਬ ਹੀ ਛੱਡ ਦੇਵੇ ਨਾ ਜੀ, ਮਤਲਬ ਲੜਾਈ ਹੋਏਗੀ ਜਾਂ ਟ੍ਰਾਇੰਗੂਲਰ ਫਾਈਟ ਹੋਏਗੀ ਤੇ ਜਾਂ ਫਿਰ ਸਿੱਧੀ ਜਿਵੇਂ ਹੁੰਦੀ ਹੈ ਲੜਾਈ ਜਿਵੇਂ ਹੁੰਦੀ ਹੈ ਜੀ, ਇਹ ਹੈ।
ਜੀ ਜੀ
ਸੋ ਇਹ ਹੁਣ ਕੱਲ੍ਹ ਨਤੀਜੇ ਆਉਣਗੇ ਤਾਂ ਲੱਗ ਜਾਏਗਾ ਪਤਾ ਜੀ, ਪਰ ਅਸੀਂ ਮੇਰਾ ਜਿੱਥੋਂ ਤੱਕ ਹੈਗਾ ਕਿ ਅਜੇ ਦੋ ਦੋ ਵੀ ਹੋ ਸਕਦੀਆਂ ਨੇ, ਤਿੰਨ ਇੱਕ ਵੀ ਹੋ ਸਕਦਾ।
ਜੀ ਜਾਂ ਤਿੰਨ ਇੱਕ ਵੀ। ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਵਿਸ਼ੇਸ਼ ਤੌਰ ਤੇ ਚਰਚਾ ਹੋਈ ਜੋ ਜ਼ਿਮਨੀ ਚੋਣਾਂ ਪੰਜਾਬ ਦੇ 4 ਵਿਧਾਨ ਸਭਾ ਹਲਕਿਆਂ ਦੇ ਵਿੱਚ ਹੋਈਆਂ, VOTING ਹੋ ਚੁੱਕੀ ਹੈ ਔਰ 23 ਤਾਰੀਖ ਨੂੰ ਨਤੀਜੇ ਜਿਹੜੇ ਆਉਣੇ ਨੇ। ਜਿੰਨੇ ਵੀ ਸਿਆਸੀ ਧੁਰੰਦਰ ਨੇ ਉਹਨਾਂ ਦੀ ਕਿਸਮਤ ਦਾ ਫੈਸਲਾ ਲੋਕਾਂ ਨੇ ਕਰ ਦਿੱਤਾ ਹੈ ਔਰ ਅਨਾਉਂਸਮੈਂਟ 23 ਤਾਰੀਖ ਨੂੰ ਹੋਏਗੀ। ਸਤਿ ਸ਼੍ਰੀ ਅਕਾਲ।